ਸਿਆਸੀ ਗੱਲ ਜਿਹੜੀ ਇੰਨੀ ਭਾਰੂ ਹੋ ਜਾਂਦੀ ਹੈ, ਜਿਹਦੇ 'ਚ ਜਿਹੜੀਆਂ ਪੰਥਕ ਮਸਲੇ ਨੇ ਜਾਂ ਧਰਮ ਦੇ ਮਸਲੇ ਨੇ ਜਾਂ ਰੂਹਾਨੀਅਤ ਦੇ ਮਸਲੇ ਨੇ, ਉਹ ਕਿਤੇ ਪਿੱਛੇ ਚਲੇ ਜਾਂਦੇ ਨੇ।
ਜਿਹੜਾ ਸਾਡਾ ਪੀਰੀ ਤੇ ਮੀਰੀ ਦਾ ਸਿਧਾਂਤ ਹੈ, ਪਹਿਲਾਂ ਸਾਡੀ ਪੀਰੀ ਹੈ।
ਜਿਹੜਾ ਗੁਰ ਸਿਧਾਂਤ ਹੈ ਜਾਂ ਜਿਹੜਾ ਗੁਰਬਾਣੀ ਦਾ ਸਿਧਾਂਤ ਹੈ ਜਾਂ ਜਿਹੜਾ ਗੁਰੂ ਸ਼ਬਦ ਦਾ ਸਿਧਾਂਤ ਹੈ ਜਿਹੜਾ, ਉਹ ਵੱਡਾ ਹੈ। ਜਿਹੜੀ ਰਾਜਨੀਤੀ ਉਸ ਸਿਧਾਂਤ ਦੇ ਮੁਤਾਬਕ ਆਉਣੀ ਚਾਹੀਦੀ ਸੀ।
ਕਿ ਪਹਿਲਾਂ ਮੈਨੂੰ ਅੰਮ੍ਰਿਤ ਛਕਾਓ, ਉਹਨੇ ਇੱਥੋਂ ਤੱਕ ਵੀ ਕਹਿ ਤਾ ਸੀ ਮੈਨੂੰ ਅੰਮ੍ਰਿਤ ਛਕਾਓ ਕਿ ਮੇਰੇ ਤੋਂ ਆਹ ਗਲਤੀ ਹੋ ਗਈ।
ਤੁਹਾਡਾ ਕਹਿਣ ਦਾ ਭਾਵ ਕਿ ਹੁਣ ਪੀਰੀ ਵਾਲੀ ਜਿਹੜੀ ਗੱਲ ਹੈ ਹੁਣ ਇਹਨਾਂ ਮੈਂਬਰਾਂ ਦੇ ਵਿੱਚ ਨਹੀਂ ਰਹੀ। ਫਿਰ ਇਹ ਕੀ ਕਾਰਨ ਬਣਿਆ ਕਿ ਲੋਕ ਇਸ ਤਰੀਕੇ ਦੇ ਨਾਲ ਉਸ ਸਾਰੀ ਲਹਿਰ ਦੇ ਨਾਲ, ਮੂਵਮੈਂਟ ਦੇ ਨਾਲ ਜਿਹਦੇ ਵਿੱਚ ਤੁਸੀਂ ਰਹੇ ਹੋ, ਤੇ ਕਿਉਂ ਨਹੀਂ ਉਸ ਤਰੀਕੇ ਨਾਲ ਲੋਕ ਜੁੜੇ, ਖਾਸ ਕਰਕੇ ਸਿੱਖ ਪੰਥ ਕਿਉਂ ਨਹੀਂ ਜੁੜਿਆ?
ਤੇ ਆਪਾਂ ਵੀ ਜੇ ਦੇਖ ਲਈਏ ਤਾਂ ਸੰਤ ਜਰਨੈਲ ਸਿੰਘ ਦੀ ਰਾਜਨੀਤੀ ਵੀ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਸੱਤ ਸਾਲ ਦੀ।
ਸਤਿ ਸ੍ਰੀ ਅਕਾਲ ਜੀ, Singh Sabha channel ਵਿੱਚ ਸਾਰਿਆਂ ਦਾ ਸਵਾਗਤ ਹੈ। ਅੱਜ ਜੋ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਉਹਦੇ 'ਚ ਸਾਡੇ ਨਾਲ ਸ਼ਾਮਲ ਨੇ ਸਾਡੇ ਉੱਘੇ ਪੰਥਕ ਆਗੂ ਸੁਰਿੰਦਰ ਸਿੰਘ Kishanpura ਜੀ। ਆਪਾਂ ਇਹਨਾਂ ਨਾਲ ਜੋ ਗੱਲਬਾਤ ਕਰਨੀ ਆ ਉਹ ਜੋ ਮੌਜੂਦਾ ਜੋ ਪੰਥਕ ਸਥਿਤੀਆਂ ਜੋ ਬਣ ਗਈਆਂ ਨੇ, ਭਾਵੇਂ ਇਹਦੇ ਵਿੱਚ ਬਹੁਤ ਸਾਰੀਆਂ ਸਿਆਸੀ ਗੱਲਾਂ ਵੀ ਹੁੰਦੀਆਂ ਨੇ, ਪਰ ਉਹਦੇ ਪਿੱਛੇ ਕਈ ਵਾਰੀ ਸਿਆਸੀ ਗੱਲ ਜਿਹੜੀ ਇੰਨੀ ਭਾਰੂ ਹੋ ਜਾਂਦੀ ਹੈ, ਜਿਹਦੇ 'ਚ ਜਿਹੜੀਆਂ ਪੰਥਕ ਮਸਲੇ ਨੇ ਜਾਂ ਧਰਮ ਦੇ ਮਸਲੇ ਨੇ ਜਾਂ ਰੂਹਾਨੀਅਤ ਦੇ ਮਸਲੇ ਨੇ, ਉਹ ਕਿਤੇ ਪਿੱਛੇ ਚਲੇ ਜਾਂਦੇ ਨੇ, ਅਤੇ ਜਿਹੜੀ ਇੱਕ ਖਿੱਚੋਤਾਣ ਹੈ ਉਹ ਸਿਰਫ ਅਤੇ ਸਿਰਫ ਸਿਆਸੀ ਖਿੱਚੋਤਾਣ ਬਣ ਕੇ ਰਹਿ ਜਾਂਦੀ ਹੈ। ਸੋ Kishanpura ਜੀ, ਪਹਿਲਾਂ ਤਾਂ ਮੈਂ ਇਹ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਮੌਜੂਦਾ ਸਥਿਤੀ ਦੇ ਵਿੱਚ, ਅੱਜ ਦੇ ਹਾਲਾਤ ਦੇ ਵਿੱਚ ਜੋ ਪੰਥਕ ਹਾਲਾਤ ਨੇ, ਸਾਰੀਆਂ ਗੱਲਾਂ ਨੂੰ ਆਪਾਂ ਜੋੜ ਕੇ, ਪਰ ਆਪਾਂ ਇਹਦੇ 'ਚ ਸਿਆਸੀ ਜਿਹੜੀ ਗੱਲਬਾਤ ਆ ਜਾਂ ਸਿਆਸੀ ਉਲਝਣਾਂ ਨੇ ਜਾਂ ਧੜੇਬੰਦੀ ਹੈ, ਆਪਾਂ ਉਹਨਾਂ ਨੂੰ ਪਾਸੇ ਰੱਖ ਕੇ ਜੇ ਗੱਲ ਕਰੀਏ, ਅਸਲ ਦੇ ਵਿੱਚ ਜਿਹੜਾ ਸੰਕਟ ਹੈ, ਜਿਹੜਾ ਜਿਹੜਾ ਤੁਸੀਂ ਸਮਝਦੇ ਹੋ ਪੰਥ ਦਾ ਸੰਕਟ ਕੀ ਹੈ ਇਸ ਵੇਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਪਾਲ ਜੀ, ਜਿਹੜੀ ਗੱਲ ਤੁਸੀਂ ਕੀਤੀ ਹੈ, ਸਭ ਤੋਂ ਵੱਡੀ ਤਾਂ ਗੱਲ ਇਹ ਜਿਹੜਾ ਸਾਡਾ ਪੀਰੀ ਤੇ ਮੀਰੀ ਦਾ ਸਿਧਾਂਤ ਹੈ, ਪਹਿਲਾਂ ਸਾਡੀ ਪੀਰੀ ਹੈ, ਪੀਰੀ ਪਹਿਲਾਂ ਆ ਤੇ ਮੀਰੀ ਉਹ ਤੋਂ ਬਾਅਦ 'ਚ ਹੈ। ਇਹ ਇਹੀ ਸਾਡੇ 'ਤੇ ਗੁਰੂ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ, ਪੀਰੀ ਪੀਰੀ ਦੇ ਮਾਲਕ ਹੈ ਜਿਹੜੇ, ਪੀਰੀ ਤੇ ਮੀਰੀ ਦੇ ਮਾਲਕ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਉਹਨਾਂ ਨੇ ਸਾਨੂੰ ਇਹੀ ਗੱਲ ਸਭ ਤੋਂ ਪਹਿਲਾਂ ਦੱਸੀ ਸੀ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਸਾਡੇ ਨਾਲ ਪੀਰੀ ਹੀ ਚੱਲਦੀ ਰਹੀ ਹੈ। ਜਿੰਨੇ ਵੀ ਸਿੱਖ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਗੁਰੂ ਦੇ ਸਿੱਖ ਜਿਹੜੇ ਵੱਡੇ ਸਿਰ ਕੱਢ ਸਿੱਖ ਰਹੇ ਆ, ਜਿਨ੍ਹਾਂ ਦਾ ਕਿ ਨਾਂ ਆ ਹਿਸ ਸਿੱਖਾਂ ਦੀ ਹਿਸਟਰੀ 'ਚ, ਉਹ ਸਾਰੇ ਹੀ ਪੀਰੀ ਦੇ ਧਨੀ ਸੀ।
ਉਹ ਪੀਰੀ ਦੇ ਧਨੀ ਦੇ ਵਿੱਚੋਂ ਉਹਨਾਂ ਦੀ ਅੱਗੇ ਉਹ ਪਰਿਵਾਰ ਅੱਗੇ ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਆਏ। ਬਹੁਤੇ ਸਿੱਖਾਂ ਦੇ ਪਰਿਵਾਰ ਉਹੀ ਨੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਸੀ, ਅਤੇ ਪੰਜਵੇਂ ਪਾਤਸ਼ਾਹ ਤੋਂ ਬਾਅਦ ਫਿਰ ਉਹ ਛੇਵੇਂ ਪਾਤਸ਼ਾਹ 'ਚ ਉਹੀ ਪਰਿਵਾਰ ਅੱਗੇ ਆ ਗਏ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ। ਫਿਰ ਪੀਰੀ ਦੀ ਗੱਲ ਕਰਦੇ ਕਰਦੇ ਇਹ ਇੱਕ ਸਿੱਖਾਂ ਦੀ ਬਹੁਤ ਵੱਡੀ ਗੱਲ ਸੀ ਕਿ ਪਹਿਲਾਂ ਸਾਡੇ 'ਤੇ ਸਾਡਾ ਵਿਸ਼ਾ ਜਿਹੜਾ ਉਹ ਧਾਰਮਿਕ ਹੈ ਪੀਰੀ ਦਾ। ਅਸੀਂ ਨਿਤਨੇਮ 'ਚ ਪੱਕੇ ਹੋਈਏ, ਬਾਣੀ ਪੜ੍ਹਨ 'ਚ ਪੱਕੇ ਹੋਈਏ, ਅਕਾਲ ਪੁਰਖ ਦੀ ਗੱਲ ਕਰੀਏ ਅਤੇ ਰੱਬ ਦੀ ਹੀ ਸਾਨੂੰ ਸਭ ਤੋਂ ਵੱਡੀ, ਪਰਮਾਤਮਾ ਦੀ, ਸਾਡੇ ਗੁਰੂ ਗ੍ਰੰਥ ਸਾਹਿਬ 'ਚ ਵੀ ਸਭ ਤੋਂ ਵੱਡੀ ਗੱਲ ਗੁਰੂ ਦੀ ਹੀ, ਗੁਰੂ ਨੇ ਅਤੇ ਅਕਾਲ ਪੁਰਖ ਨੂੰ ਇੱਕ ਜੋੜ ਕੇ ਕਹੀ ਹੈ, ਗੁਰ ਪਰਮੇਸ਼ਰ ਏਕੋ ਜਾਣ। ਅਤੇ ਗੁਰੂ ਹੈ ਜਿਹੜਾ ਉਹ ਪਰਮੇਸ਼ਰ ਹੁੰਦਾ। ਗੁਰੂ ਗੁਰੂ ਦਾ ਅਰਥ ਹੈ ਕਿ ਗੁ ਹੈ ਧਰਤੀ, ਰੂ ਹੈ ਪ੍ਰਕਾਸ਼। ਇਸ ਧਰਤੀ ਤੋਂ ਲੈ ਕੇ ਆਕਾਸ਼ ਤੱਕ ਜੋ ਸਾਨੂੰ ਦਿਖਦਾ ਆ ਜਾਂ ਸੱਚਖੰਡ ਤੱਕ ਜੋ ਵੀ ਸਾਨੂੰ ਦਿਖਦਾ ਆ, ਜਿਹਨੂੰ ਅਸੀਂ ਕਹਿੰਦੇ ਆ, ਇਹ ਗੁਰੂ ਦਾ ਪ੍ਰਕਾਸ਼ ਹੈ ਅਤੇ ਗੁਰੂ ਹੀ ਇਹਦੇ ਵਿੱਚ ਸਮਾਇਆ ਹੋਇਆ ਅਤੇ ਗੁਰੂ ਹੀ ਸਭ ਤੋਂ ਵੱਡੀ ਗੱਲ ਕਰਦਾ। ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਸਾਨੂੰ ਗੁਰੂ ਦੀ ਹੀ ਗੱਲ ਸਮਝਾਈ ਗਈ ਸੀ ਅਤੇ ਛੇਵੇਂ ਪਾਤਸ਼ਾਹ ਤੋਂ ਬਾਅਦ ਦਸਵੇਂ ਪਾਤਸ਼ਾਹ ਤੱਕ ਉਹ ਸਾਡਾ ਹੀ ਪੰਜਵੇਂ ਗੁਰੂਆਂ ਨੇ ਸਾਨੂੰ ਗੁਰੂ ਲਈ ਪੱਕਾ ਕਰ ਦਿੱਤਾ ਸੀ। ਛੇਵੇਂ ਪਾਤਸ਼ਾਹ ਨੇ ਜਦੋਂ ਮੀਰੀ ਦਾ ਸਿਧਾਂਤ ਲਿਆਂਦਾ, ਮੀਰੀ ਦਾ ਸਿਧਾਂਤ ਲਿਆਂਦਾ ਰਾਜਨੀਤੀ ਦਾ, ਜਿਹਨੂੰ ਆਪਾਂ ਭਗਤੀ ਅਤੇ ਸ਼ਕਤੀ, ਸੈਂਟ ਸੋਲਜਰ, ਸੰਤ ਸਿਪਾਹੀ ਪੰਜਾਬੀ 'ਚ ਵੀ ਆਪਾਂ ਕਹਿੰਦੇ ਹਾਂ। ਫਿਰ ਆਪਾਂ ਪੀਰੀ ਮੂਹਰੇ ਸੀ। ਪੀਰੀ ਦਾ ਮਤਲਬ ਵੀ ਫਾਰਸੀ ਦਾ ਲਫ਼ਜ਼ ਹੈ ਇਹ, ਇਹਦਾ ਮਤਲਬ ਗੁਰੂ ਹੀ ਹੈ। ਮੀਰੀ ਦਾ ਮਤਲਬ ਸੀ ਰਾਜਨੀਤੀ, ਉਹ ਵੀ ਉਹ ਉਹ ਫਾਰਸੀ ਦੇ ਲਫ਼ਜ਼ ਹੈ, ਕਿਉਂਕਿ ਸਾਡੇ ਕੋਲ ਜਿਸ ਵੇਲੇ ਗੁਰੂ ਸਾਡੇ ਇਸ ਦੁਨੀਆ 'ਚ ਵਿਚਰ ਰਹੇ ਸੀ ਸਰੀਰਕ ਤੌਰ 'ਤੇ, ਉਦੋਂ ਮੁਗਲਾਂ ਦਾ ਰਾਜ ਸੀ ਅਤੇ ਉਹ ਫਾਰਸੀ ਪੜ੍ਹਦੇ ਸੀ, ਉਰਦੂ ਪੜ੍ਹਦੇ ਸੀ। ਇਸ ਕਰਕੇ ਗੁਰੂ ਸਾਹਿਬ ਨੇ ਉਹਨਾਂ ਦੇ ਬਹੁਤ ਲਫ਼ਜ਼, ਉਹਨਾਂ ਦੇ ਅੱਖਰ ਸ਼ਬਦ ਸਾਡੇ ਗੁਰੂ ਗ੍ਰੰਥ ਸਾਹਿਬ 'ਚ ਵੀ ਬਹੁਤ ਨੇ, ਸਾਡੀ ਸਿੱਖ ਹਿਸਟਰੀ 'ਚ ਵੀ ਬਹੁਤ ਨੇ। ਹੁਣ ਸਾਡੀ ਸਾਰੀ ਜਿਹੜੀ ਇਹ ਮਾਰ ਸਾਨੂੰ ਪੈ ਰਹੀ ਹੈ ਕਿ ਜਿਹੜੀ ਛੇਵੇਂ ਪਾਤਸ਼ਾਹ ਨੇ ਸਾਨੂੰ ਪੀਰੀ ਨਾਲ ਦਿੱਤੀ ਸੀ, ਮੀਰੀ 'ਚ ਸਾਨੂੰ ਪਰਪੱਕ ਕੀਤਾ ਸੀ। ਸਾਨੂੰ ਇਹ ਦੱਸਿਆ ਗਿਆ ਪਹਿਲਾਂ ਕਿ ਤੁਸੀਂ ਇਹ ਸਿੱਖ ਹੈ ਜਿਹੜਾ, ਹਰ ਇੱਕ ਵੀ ਸਿੱਖ ਜਿਹੜੇ ਵੀ ਆਪਾਂ ਬੈਠੇ ਹਾਂ ਸਾਹਮਣੇ, ਵੀ ਇਹ ਆਪਦੀ ਆਪਦੀ ਪੀਰੀ 'ਚ ਪੱਕੇ ਹੋਣ। ਪੀਰੀ ਤੋਂ ਬਾਅਦ ਫਿਰ ਅੱਗੇ ਰਾਜਨੀਤੀ ਦੀ ਗੱਲ, ਕਿਉਂਕਿ ਅਸੀਂ ਗੁਰੂਆਂ ਦਾ ਮੁਕਾਬਲਾ ਨਹੀਂ ਕਰ ਸਕਦੇ। ਗੁਰੂ ਸਾਹਿਬ ਦਾ ਆਪ ਹੀ ਜਦੋਂ ਇਸ ਦੇਹੀ ਕੋ ਸਿਮਰੈ ਦੇਵ ਸੋ ਦੇਹੀ ਭਜ ਹਰ ਕੀ ਸੇਵ, ਉਹ ਤਾਂ ਹੁਣ ਆਪ ਹੀ ਵੱਡੇ ਤੇ ਸਾਰਾ ਕੁਛ ਤੇ ਅਸੀਂ ਤਾਂ ਉਹਨਾਂ ਦੀ ਗੱਲ ਨਹੀਂ ਨਾ ਕਰ ਸਕਦੇ। ਲੇਕਿਨ ਸਿੱਖਾਂ ਨੂੰ ਉਹਨਾਂ ਨੇ ਆਪਣੇ ਵਰਗੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਵਿੱਚ ਬਹੁਤ ਸਿੱਖਾਂ ਦੀਆਂ ਕਥਾਵਾਂ ਹੈਗੀਆਂ। ਭਾਈ ਤਿਲਕੂ ਦੀ ਸਾਖੀ ਹੈ, ਭਾਈ ਸਾਲੋ ਦੀ ਸਾਖੀ ਹੈ, ਭਾਈ ਬਹਿਲੋ ਦੀ ਸਾਖੀ ਹੈ, ਬਹੁਤ ਗੁਲ ਬਹੁਤ ਗੁੱਡਾਂ, ਭਾਈ ਭਗਤੇ ਦੀ ਸਾਖੀ ਹੈ, ਜਿਹੜੇ ਭਗਤੇ ਭਾਈ ਵਾਲੇ ਆ, ਇਹਨਾਂ ਦੀਆਂ ਗੱਲਾਂ ਬਹੁਤ ਆ ਅਤੇ ਅਸੀਂ ਇਹਨਾਂ ਨੂੰ ਪੀਰੀ ਨਾਲ ਦੇਖ ਰਹੇ ਸੀ ਉਸ ਵੇਲੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਗੁਰ ਸਿਧਾਂਤ ਹੈ ਜਾਂ ਜਿਹੜਾ ਗੁਰਬਾਣੀ ਦਾ ਸਿਧਾਂਤ ਹੈ ਜਾਂ ਜਿਹੜਾ ਗੁਰੂ ਸ਼ਬਦ ਦਾ ਸਿਧਾਂਤ ਹੈ ਜਿਹੜਾ, ਉਹ ਵੱਡਾ ਹੈ। ਜਿਹੜੀ ਰਾਜਨੀਤੀ ਉਸ ਸਿਧਾਂਤ ਦੇ ਮੁਤਾਬਕ ਆਉਣੀ ਚਾਹੀਦੀ ਸੀ, ਜਿਹੜੀ ਤੁਹਾਡਾ ਖਿਆਲ ਮੁਤਾਬਕ ਮੈਨੂੰ ਵੀ ਲੱਗਦਾ ਕਿ ਉਸ ਤਰੀਕੇ ਦੇ ਨਾਲ ਨਹੀਂ ਆਈ ਰਾਜਨੀਤੀ, ਖਾਸ ਕਰਕੇ ਜਦੋਂ ਆਪਾਂ ਸਿੱਖ ਰਾਜਨੀਤੀ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਜਿਹੜੀ ਉਹ ਲਾਈਟ, ਜਿਹੜੀ ਤੁਸੀਂ ਪ੍ਰਕਾਸ਼ ਦੀ ਗੱਲ ਕੀਤੀ ਹੈ, ਉਹ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਚਾਹੀਦੀ ਸੀ ਅਤੇ ਉੱਥੋਂ ਲੈਣ ਦੀ ਬਜਾਏ ਉਹ ਕਿਸੇ ਹੋਰ ਪਾਸਿਓਂ ਲੈਣੀ ਸ਼ੁਰੂ ਹੋ ਗਈ। ਇਸ ਕਰਕੇ ਜਿਹੜੀ ਹੈ ਇਹ ਜ਼ਿਆਦਾ ਖੈਰ ਇਹਦੇ 'ਚ ਜ਼ਿਆਦਾ ਜੋ ਹੈ ਬਖੇੜਾ ਜੋ ਜ਼ਿਆਦਾ ਪਿਆ। Kishanpura ਜੀ, ਮੈਂ ਇੱਕ ਗੱਲ ਜਿਹੜੀ ਮੈਂ ਜ਼ਰੂਰ ਕਰਨੀ ਚਾਹਾਂਗਾ ਕਿ ਜਦੋਂ ਪਹਿਲਾਂ ਮਹੰਤਾਂ ਦਾ ਕਬਜ਼ਾ ਸੀਗਾ ਸਿੱਖ ਗੁਰਦੁਆਰਾ ਐਕਟ ਬਣਨ ਤੋਂ ਪਹਿਲਾਂ, ਅਤੇ ਵੱਖ ਵੱਖ ਗੁਰਦੁਆਰਿਆਂ 'ਤੇ ਜਿਹਦੇ ਪਾਸ ਵਾਸਤੇ ਮੋਰਚੇ ਲਾਉਣੇ ਪਏ, ਅਕਾਲੀਆਂ ਨੂੰ ਮੋਰਚੇ ਲਾਉਣੇ ਪਏ ਅਤੇ ਕਈ ਥਾਂ 'ਤੇ ਜੱਦੋ ਜਹਿਦ ਵੀ ਹੋਈ, ਸ਼ਹਾਦਤਾਂ ਵੀ ਹੋਈਆਂ, ਜਿਹਦੇ 'ਚ ਕਿੰਨੀਆਂ ਹੀ ਸਾਡੇ ਸਾਹਮਣੇ ਨੇ। ਜੈਤੋ ਦਾ ਮੋਰਚਾ ਸੀ ਜਾਂ ਜਿੱਦਾਂ ਜਿਹੜਾ ਨਨਕਾਣਾ ਸਾਹਿਬ ਦੀ ਜਿੱਥੇ ਵੱਡੀ ਗੱਲ ਸੀ, ਜਿੱਥੇ ਲਛਮਣ ਸਿੰਘ, ਭਾਈ ਲਛਮਣ ਸਿੰਘ ਨੂੰ ਜਿਹੜਾ ਸੀ ਜੰਡ ਨਾਲ ਬੰਨ੍ਹ ਕੇ ਸਾੜਿਆ ਗਿਆ, ਇੱਦਾਂ ਦੀਆਂ ਸ਼ਹਾਦਤਾਂ ਵੀ ਜਿਹੜੀਆਂ ਹੋਈਆਂ। ਅਤੇ ਉਸ ਤੋਂ ਬਾਅਦ ਇੱਕ ਸਾਡੇ ਕੋਲ ਵੱਡੀ ਸਿੱਖ ਸੰਸਥਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੂਪ ਦੇ ਵਿੱਚ ਆਈ। ਉਦੋਂ ਪਹਿਲਾਂ ਵੱਖ-ਵੱਖ ਲਹਿਰਾਂ ਸੀ ਜਾਂ ਅਕਾਲੀ ਮੋਰਚੇ ਸੀ, ਜਿਹੜੀ ਸਿੰਘ ਸਭਾ ਇੱਕ ਜਿਹੜੀ ਪੰਥਕ ਸੁਧਾਰ ਲਹਿਰ ਸੀ ਉਦੋਂ ਪਹਿਲਾਂ ਹੋਂਦ ਦੇ ਵਿੱਚ ਆ ਚੁੱਕੀ ਸੀ ਅਤੇ ਲੰਬਾ ਸਮਾਂ ਉਹ ਚੱਲਦੀ ਰਹੀ। ਅਤੇ ਤੁਹਾਨੂੰ ਕੀ ਲੱਗਦਾ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪ੍ਰਬੰਧ ਵਾਸਤੇ ਇੱਕ ਸੰਸਥਾ ਬਣ ਗਈ ਅਤੇ ਉਸ ਤੋਂ ਬਾਅਦ ਫਿਰ ਰਾਜਨੀਤੀ ਵਾਲੇ ਪਾਸੇ ਜਦੋਂ ਅਕਾਲੀ ਦਲ ਜਿਹੜਾ ਮੋਰਚੇ ਲਾਉਂਦਾ ਸੀ, ਹੱਕ ਸੱਚ ਦੀ ਲੜਾਈ ਲੜਦਾ ਸੀ, ਅਤੇ ਉਹ ਫਿਰ ਸੱਤਾ ਦੇ ਵਿੱਚ ਵੀ ਕਾਬਜ਼ ਹੋਇਆ। ਭਾਵੇਂ ਮੇਰਾ ਇਹ ਸਵਾਲ ਨਹੀਂ ਗਾ ਕਿ ਅਕਾਲੀ ਦਲ ਦਾ ਅੱਜ ਕੀ ਹਾਲਤ ਹੈ ਜਾਂ ਕਿਹੜੇ ਗਰੁੱਪ ਨੇ, ਕਿਹੜੇ ਧੜੇ ਨੇ, ਠੀਕ ਹੈ, ਉਹ ਆਪਣੇ ਤਰੀਕੇ ਨਾਲ ਕਰਦੇ ਰਹੇ ਹੈ, ਪਰ ਜਿਹੜੀ ਮੇਰਾ ਸਵਾਲ ਇਹ ਹੈ ਕਿ ਜਿਹੜੀ ਪੰਥਕ ਭਾਵਨਾ ਹੈ, ਜਿਹਦੀ ਤੁਸੀਂ ਗੱਲ ਪੀਰੀ ਦੀ ਕੀਤੀ ਹੈ, ਅਤੇ ਉਹ ਕਿਤੇ ਨਾ ਕਿਤੇ ਜਿਹੜੀ ਉਹ ਗੱਲ ਹੈ ਉਹ ਗਾਇਬ ਹੈ, ਉਹ ਮਾਈਨਸ ਹੈ, ਮਨਫੀ ਹੈ, ਇਹਦਾ ਕੀ ਕਾਰਨ ਬਣਿਆ?
ਹਰਪਾਲ ਜੀ, ਗੱਲ ਜਿਹੜੀ ਤੁਸੀਂ ਕਹੀ ਹੈ, ਕਹਿ ਰਹੇ ਹੈ, ਉਹ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਸ਼ੋਕ ਸਿੰਘ ਸ਼ਮਸ਼ੇਰ ਨੇ, ਸ਼ਮਸ਼ੇਰ ਸਿੰਘ ਅਸ਼ੋਕ ਨੇ ਇੱਕ ਕਿਤਾ ਕਿਤਾਬ ਲਿਖੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੰਜਾਹ ਸਾਲਾ ਇਤਿਹਾਸ।
ਅਸ਼ੋਕ ਨੇ, ਹਾਂਜੀ।
ਮੈਂ ਤਕਰੀਬਨ ਉਹ ਕਿਤਾਬ ਸਾਰੀ ਪੜ੍ਹ ਕੇ ਦੇਖੀ। ਉਹਦੇ 'ਚ ਮੈਂ ਜਿਹੜੇ ਮੈਂਬਰ ਦੇਖ ਰਿਹਾ ਹਾਂ, ਜਿਹੜੇ ਉੱਨੀ ਸੌ ਪੱਚੀ ਤੋਂ ਬਾਅਦ ਕੋਆਪਟ ਹੋਏ ਨੇ, ਕਿਉਂਕਿ ਉਦੋਂ ਮੈਂਬਰ ਕੋਆਪਟ ਹੀ ਹੁੰਦੇ ਸੀ। ਇਲੈਕਸ਼ਨ ਤਾਂ ਮੇਰੇ ਖਿਆਲ ਹੈ, ਜਿੱਥੋਂ ਤੱਕ ਮੈਨੂੰ ਲੱਗਦੀ ਹੈ ਕਿ ਜਦੋਂ ਪੰਜਾਬ ਵੰਡਿਆ ਗਿਆ ਉੱਨੀ ਸੌ ਪਚਵੰਜਾ 'ਚ ਇਲੈਕਸ਼ਨ ਹੋਈ ਆ ਕੇ, ਕਿਉਂਕਿ ਮੇਰੇ ਨਾਲ ਦੇ ਪਿੰਡ ਦੇ ਦੋ ਮੈਂਬਰ ਉੱਨੀ ਸੌ ਪਚਵੰਜਾ 'ਚ ਬਣੇ, ਉੱਨੀ ਸੌ ਚੌਂਹਠ 'ਚ ਬਣੇ, ਉਹ ਸੈਵਨਟੀ ਨਾਈਨ ਤੱਕ ਮੈਂਬਰ ਸੀ।
ਜਦੋਂ ਰਾਜਨੀਤੀ ਦਾ ਮੈਂ ਤੁਹਾਡਾ ਕਹਿਣਾ ਕਿ ਨਵਾਂ ਦੌਰ ਜਦੋਂ ਸ਼ੁਰੂ ਹੋਇਆ, ਜਦੋਂ ਪੈਪਸੂ ਨੂੰ ਪੰਜਾਬ ਦੇ ਵਿੱਚ ਮਰਜ ਕੀਤਾ ਗਿਆ, ਹਾਂਜੀ।
ਜਦੋਂ ਨਵਾਂ ਦੌਰ ਰਾਜਨੀਤੀ ਦਾ ਹੋਇਆ, ਜਿਹੜੀ ਉਹ ਹਾਂ ਉਹ ਤੋਂ ਬਾਅਦ ਹੀ ਇਹ ਸਾਰਾ ਕੁਝ ਹੋਇਆ, ਅਤੇ ਉਹਦੇ ਵਿੱਚ ਜਿਹੜੇ ਮੈਂ ਮੈਂਬਰ ਦੇਖੇ ਹੈ, ਉਹ ਮੈਂਬਰ ਬਹੁਤ ਜ਼ਿਆਦਾ ਪੀਰੀ ਵਾਲੇ ਸੀ। ਕਿਉਂਕਿ ਮੈਂ ਬਿਆਸੀ ਦੇ ਧਰਮ ਯੁੱਧ ਮੋਰਚੇ 'ਚ ਜਦੋਂ ਮੈਂ ਪਟਿਆਲੇ ਜੇਲ੍ਹ 'ਚ ਬੰਦ ਸੀ, ਮੈਂ ਢਾਈ ਕੁ ਮਹੀਨੇ ਉੱਥੇ ਰਿਹਾ ਹਾਂ, ਅਤੇ ਮੈਂ ਉਹ ਮੈਂਬਰ ਦੋਨੇ ਦੇਖੇ ਨੇ, ਮੇਰੇ ਨਾਲ ਰਹੇ ਨੇ। ਉਹ ਸਾਡਾ ਜ਼ਿਲ੍ਹਾ ਰੋਪੜ ਸੀ, ਉਹ ਪਿੰਡ ਪੜੌਲ ਦੇ ਸੀ। ਆ ਪੜੌਲ ਪਿੰਡ ਚੰਡੀਗੜ੍ਹ ਦੇ ਬਿਲਕੁਲ ਨਾਲ ਹੈ, ਜਿੱਥੇ ਉਹ ਮੈਕਸ ਵਾਲਾ ਬਣਿਆ ਅੱਜ ਸਭ ਤੋਂ ਵੱਡਾ।
ਉਹਦੇ ਨਾਲ ਉਹ ਉਸ ਪਿੰਡ ਦੇ ਸੀ ਉਹ। ਮੈਂ ਉਹਨਾਂ ਨੂੰ ਦੇਖਦਾ ਸੀ ਕਿ ਦੋਨੇ ਅੰਮ੍ਰਿਤਧਾਰੀ ਸੀ ਅਤੇ ਦੋਨੇ ਇੰਨੇ ਬਾਣੀ ਦੇ ਗਿਆਤਾ ਸੀ, ਤੁਸੀਂ ਗੱਲ ਛੱਡ ਦਿਓ ਕਿ ਉਹਨਾਂ ਨੂੰ ਜਿੱਥੋਂ ਮਰਜ਼ੀ ਕੋਈ ਤੁਕ ਜਿਹੜੀ ਮਰਜ਼ੀ ਪੁੱਛ ਲਓ, ਉਹ ਹਰ ਗੱਲ ਦਾ ਜਵਾਬ ਦਿੰਦੇ ਸੀ ਗੁਰਬਾਣੀ ਦੇ ਜ਼ਰੀਏ। ਔਰ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ। ਮੈਂ ਉਹਨਾਂ ਨੂੰ ਇੱਕ ਦੀ ਤਾਂ ਤਕਰੀਬਨ ਪਚਾਨਵੇਂ ਛਿਆਨਵੇਂ 'ਚ ਆ ਕੇ ਮੌਤ ਹੋਈ ਹੈ, ਇੱਕ ਦੀ ਉਹ ਤੋਂ ਵੀ ਬਾਅਦ ਹੋਈ ਹੈ। ਮੈਂ ਦੋਨਾਂ ਨੂੰ, ਮੇਰਾ ਨਿੱਜੀ ਬੜਾ ਉਹਨਾਂ ਨਾਲ ਪਿਆਰ ਰਿਹਾ, ਮੇਰੇ ਨਾਲ ਨਿੱਜੀ ਤੌਰ 'ਤੇ ਬੜਾ ਵਿਚਰਦੇ ਸੀ ਉਹ, ਮੈਂ ਉਹਨਾਂ ਨਾਲ ਵਿਚਰਿਆ, ਜੇਲ੍ਹ 'ਚ ਵੀ ਵਿਚਰਿਆ, ਬਾਹਰ ਵੀ। ਉਹਨਾਂ ਵਿੱਚ ਪੀਰੀ ਵਾਲੀ ਗੱਲ ਬਹੁਤ ਜ਼ਿਆਦਾ ਸੀ। ਮੈਂ ਇਹਨਾਂ ਨੂੰ ਦੇਖਦਾ ਹੁੰਦਾ ਸੀ ਕਿ ਸ਼੍ਰੋਮਣੀ ਕਮੇਟੀ 'ਚ ਇੱਕ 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 ਮੈਂਬਰ ਦੀ ਗੱਲ ਹੈ, ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਸੁਣਾਉਂਦਾ ਕਿ ਇੱਕ ਮੈਂਬਰ ਹੈ, ਮੇਰੇ ਖਿਆਲ ਤਕਰੀਬਨ ਉੱਨੀ ਸੌ ਛੱਤੀ ਦੀ ਗੱਲ ਹੈ ਕਿ ਉਹ ਕੋਆਪਟ ਹੋਇਆ ਵਾ ਸੀ। ਉਸ ਮੈਂਬਰ ਨੂੰ ਲੂਜ ਮੋਸ਼ਨ ਲੱਗ ਗਏ, ਉਹ ਕਿਤਾਬ 'ਚ ਬਕਾਇਦਾ ਲਿਖਿਆ ਹੋਇਆ, ਉਹ ਲੂਜ ਮੋਸ਼ਨ ਲੱਗੇ, ਉਹਨੇ ਉਹਦੇ 'ਚ ਕਿਸੇ ਨੇ ਉਹਨੂੰ ਕਹਿ ਦਿੱਤਾ ਕਿ ਲੂਜ ਮੋਸ਼ਨ ਭੰਗ ਨਾਲ ਹਟ ਜਾਂਦੇ। ਉਹਨੇ ਨਿਹੰਗ ਸਿੰਘਾਂ ਕੋਲੋਂ ਜਾਂ ਕਿਤੇ ਤੋਂ ਵੀ ਲੈ ਕੇ ਭੰਗ ਪੀ ਲਈ। ਫਿਰ ਉਹਨੂੰ ਕਿਸੇ ਨੇ ਕਹਿ ਦਿੱਤਾ ਵੀ ਭੁੱਕੀ ਖਾਣ ਨਾਲ ਜਾਂ ਫੀਮ ਖਾਣ ਨਾਲ ਵੀ ਟੋਇਲਟ ਇਹ ਲੂਜ ਮੋਸ਼ਨ ਹਟ ਜਾਂਦੇ। ਉਹਨੇ ਵਿਚਾਰੇ ਨੇ ਉਹ ਵੀ ਤਜ ਤਜਰਬਾ ਕਰਕੇ ਦੇਖ ਲਿਆ, ਚਲੋ ਉਹਦੇ ਨਾਲ ਹਟ ਗਏ, ਕਿਉਂਕਿ ਉਹਨਾਂ ਦਿਨਾਂ 'ਚ ਦਵਾਈਆਂ ਦਾ ਸੇਵਨ ਲੋਕ ਬਹੁਤਾ ਕਰਦੇ ਨਹੀਂ ਸੀ, ਇੱਕ ਮੈਡੀਸਨ ਸੀ।
ਚਲੋ ਇਹ ਵੀ ਮੈਡੀਸਨ ਹੀ ਸੀ ਇੱਕ ਤਰ੍ਹਾਂ ਦੀ।
ਉਹਨਾਂ ਨੇ ਕੀਤਾ ਅਤੇ ਉਹ ਉਹ ਮੁੜ ਕੇ ਇੱਕ ਜਦੋਂ ਅਕਾਲ ਤਖਤ 'ਤੇ ਮੀਟਿੰਗ ਹੋਈ, ਅਕਾਲ ਤਖਤ ਦੇ ਪਿਛਲੇ ਵਿਹੜੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਸੀ ਟੋਟਲ ਮੈਂਬਰਾਂ ਦੀ, ਮੇਰੇ ਖਿਆਲ ਇੱਕ ਸੌ ਸੋਲਾਂ ਮੈਂਬਰ ਸੀ ਸ਼ਾਇਦ ਉਸ ਵੇਲੇ, ਉਹਨਾਂ ਦੀ ਮੈਂਬਰ ਮੀਟਿੰਗ ਹੋਈ। ਜਦੋਂ ਉਹ ਆਇਆ, ਸਭ ਤੋਂ ਪਹਿਲਾਂ ਆਉਣ ਤੋਂ ਹੱਥ ਜੋੜ ਕੇ ਖੜ੍ਹਾ ਹੋ ਗਿਆ ਕਿ ਮੈਂ ਆਹ ਅਵਗਿਆ ਕੀਤੀ ਹੈ ਪੰਥ ਜੀ, ਪਹਿਲੀ ਗੱਲ ਤਾਂ ਵੀ ਮੈਂ ਮੀਟਿੰਗ 'ਚ ਸ਼ਾਮਲ ਹੋਵਾਂ, ਮੈਂ ਆਹ ਗਲਤੀ ਕੀਤੀ ਹੈ, ਅਵਗਿਆ ਕਿਹਾ ਉਹਨਾਂ ਆਪਣੇ ਤੇ। ਹੁਣ ਅਸੀਂ ਗਲਤੀਆਂ ਕਹਿਣ ਲੱਗ ਗਏ, ਜਾਣੀ ਉਹਦਾ ਉਹਦਾ ਲਫ਼ਜ਼ ਅਵਗਿਆ ਸੀ ਉਸ ਵੇਲੇ, ਕਿਉਂਕਿ ਉਸ ਵੇਲੇ ਸਾਡੀ ਪੰਜਾਬੀ ਭਾਸ਼ਾ ਦਾ ਆਪਾਂ ਵਿਕਸਿਤ ਨਾ ਕਹਿ ਲਈਏ ਜਾਂ ਜ਼ਿਆਦਾ ਉਹ ਗੁਰਮੁਖੀ ਵਾਲੀ ਭਾਸ਼ਾ ਜ਼ਿਆਦਾ ਬੋਲਦੇ ਸੀ ਸਾਰੇ ਮੈਂਬਰ। ਉਹਨੇ ਖੜ੍ਹਾ ਹੋ ਕੇ ਕਿਹਾ ਕਿ ਮੈਂ ਮੇਰੇ ਤੋਂ ਅਵਗਿਆ ਹੋ ਗਈ, ਪਹਿਲਾਂ ਮੈਨੂੰ ਪੰਜ ਪਿਆਰਿਆਂ ਦੇ ਪੇਸ਼ ਕਰੋ। ਫਿਰ ਉਹਨਾਂ 'ਚੋਂ ਪੰਜ ਚਾਰ ਸਿੰਘ ਜਿਹੜੇ ਖੜ੍ਹੇ ਸੀ ਉਹਨਾਂ ਨੇ ਕਿਹਾ ਕਿ ਤੂੰ ਮੀਟਿੰਗ 'ਚ ਸ਼ਾਮਲ ਹੋ ਸਕਦਾ, ਤੇਰਾ ਅਸੀਂ ਮਸਲਾ ਹੱਲ ਕਰ ਦਾਂਗੇ ਬਾਅਦ 'ਚ, ਕਿ ਪਹਿਲਾਂ ਮੈਨੂੰ ਅੰਮ੍ਰਿਤ ਛਕਾਓ। ਉਹਨੇ ਇੱਥੋਂ ਤੱਕ ਵੀ ਕਹਿ ਤਾ ਸੀ ਮੈਨੂੰ ਅੰਮ੍ਰਿਤ ਛਕਾਓ ਕਿ ਮੇਰੇ ਤੋਂ ਆਹ ਗਲਤੀ ਹੋ ਗਈ, ਆਹ ਅਵਗਿਆ ਹੋਈ ਹੈ। ਐਡੀ ਵੱਡੀ ਗੱਲ ਸੀ ਅਤੇ ਹੁਣ ਦੇ ਮੈਂਬਰਾਂ 'ਚ ਗੱਲ ਹੀ ਨਹੀਂ ਹੈਗੀ।
ਨਹੀਂ ਬਿਲਕੁਲ।
ਇਹ ਸਾਡੀ ਪ੍ਰੋਬਲਮ ਇੱਥੇ ਖੜ੍ਹੀ ਹੋਈ ਹੈ ਕਿ ਹੁਣ ਸਾਡਾ ਰਾਜਨੀਤੀਕਰਨ ਜ਼ਿਆਦਾ ਹੋ ਗਿਆ, ਕਿਉਂਕਿ ਮੈਂ ਮੈਂਬਰ ਉਹ ਜਿਹੜੇ ਦੇਖ ਰਿਹਾ ਕਿ ਜਿਹੜੇ ਉੱਨੀ ਸੌ ਪਚਵੰਜਾ 'ਚ ਬਣੇ, ਫਿਰ ਦੁਬਾਰਾ ਉੱਨੀ ਸੌ ਪੈਂਹਠ 'ਚ ਬਣੇ, ਫਿਰ ਸੈਵਨਟੀ ਨਾਈਨ 'ਚ ਬਣੇ। ਮੈਂ ਸੈਵਨਟੀ ਨਾਈਨ ਵਾਲੇ ਵੀ ਅੱਖੀਂ ਦੇਖੇ ਨੇ, ਉਹ ਤੋਂ ਬਾਅਦ ਉੱਨੀ ਸੌ ਛਿਆਨਵੇਂ ਵਾਲੇ ਵੀ ਦੇਖੇ ਨੇ, ਛਿਆਨਵੇਂ ਤੋਂ ਬਾਅਦ ਦੋ ਹਜ਼ਾਰ ਚਾਰ ਵਾਲੇ ਦੇਖੇ, ਫਿਰ ਹੁਣ ਦੋ ਹਜ਼ਾਰ ਗਿਆਰਾਂ ਵਾਲੀ ਆਹ ਸਾਹਮਣੇ ਚੱਲ ਰਹੀ ਹੈ ਸ਼੍ਰੋਮਣੀ ਕਮੇਟੀ। ਇਹ ਮੈਂਬਰ ਆਪਾਂ ਦੇਖ ਰਹੇ ਹਾਂ ਕਿ ਇਸ ਮੈਂਬਰਾਂ 'ਚੋਂ ਮੇਰੇ ਖਿਆਲ ਅੱਜ ਦੀ ਤਰੀਕ 'ਚ ਜੇ ਆਪਾਂ ਬਾਂਹ ਕੱਢ ਕੇ ਖੜ੍ਹੇ ਕਰੀਏ ਨਾ, ਤਾਂ ਮੇਰੇ ਖਿਆਲ ਹੈ ਵੀ ਅੱਗੇ ਉਹਨਾਂ ਮੈਂਬਰਾਂ 'ਚੋਂ ਨੱਬੇ ਪਰਸੈਂਟ ਚੰਗੇ ਤੇ ਅਤੇ ਅੱਜ ਤੁਹਾਨੂੰ ਮੇਰੇ ਖਿਆਲ ਹੈ ਵੀ ਪੰਦਰਾਂ ਪਰਸੈਂਟ ਮੈਂਬਰ ਮਸਾਂ ਹੀ ਚੰਗੇ ਮਿਲ ਸਕਦੇ।
ਤੁਹਾਡਾ ਕਹਿਣ ਦਾ ਭਾਵ ਕਿ ਹੁਣ ਪੀਰੀ ਵਾਲੀ ਜਿਹੜੀ ਗੱਲ ਹੈ ਹੁਣ ਇਹਨਾਂ ਮੈਂਬਰਾਂ ਦੇ ਵਿੱਚ ਨਹੀਂ ਰਹੀ। ਗੁਰੂ ਸਿਧਾਂਤ ਨੂੰ ਜੇ ਉਸ ਤਰ੍ਹਾਂ ਹੀ ਪਰਨਾਏ ਹੋਏ ਜਿੱਦਾਂ ਤੁਸੀਂ ਕਹਾਣੀ ਦੱਸੀ ਹੈ ਕਿ ਉਹਨੇ ਖੁਦ ਆਪਣੇ ਅੰਦਰੋਂ ਹੀ ਉਹਦੇ ਅੰਦਰ ਇੱਕ ਚੇਤਨਾ ਪੈਦਾ ਹੋਈ ਕਿ ਮੈਂ ਗੁਰੂ ਸਾਹਿਬ ਤੋਂ, ਪੰਥ ਤੋਂ ਮਾਫੀ ਮੰਗਾਂ ਇਸ ਗੱਲ ਦੀ, ਜਿੱਦਾਂ ਤੁਸੀਂ ਗੱਲ ਕੀਤੀ ਹੈ।
ਹਾਂਜੀ,
Kishanpura ਜੀ, ਤੁਸੀਂ ਲੰਬਾ ਸਮਾਂ ਜਦੋਂ ਖਾੜਕੂ ਸੰਘਰਸ਼ ਚੱਲਦਾ ਸੀ ਉਹਦੇ ਬਹੁਤ ਨੇੜੇ ਰਹੇ ਹੋ, ਉਹਦੇ ਅੰਦਰ ਰਹੇ ਹੋ ਤੁਸੀਂ, ਜਦੋਂ ਹਥਿਆਰਬੰਦ ਲਹਿਰ ਵੀ ਚੱਲੀ ਇੱਥੇ ਉਹਦੇ ਵੀ ਤੁਸੀਂ ਨੇੜੇ ਵਾਬਸਤਾ ਰਹੇ ਹੋ, ਅਤੇ ਉਦੋਂ ਵੀ ਜਿਹੜਾ ਸੀ ਖਾਸ ਕਰਕੇ ਜਿਹੜਾ ਮੁੰਡਿਆਂ ਦਾ ਇਹ ਸੀ ਕਿ ਅਸੀਂ ਜਿਹੜਾ ਹੈਗਾ ਗੁਰੂ ਸਿਧਾਂਤ ਦੇ ਮੁਤਾਬਕ ਜਿਹੜਾ ਹੈ ਪੰਜਾਬ ਨੂੰ ਬਣਾਉਣਾ ਹੈ, ਸਿੱਖਾਂ ਨੂੰ ਬਣਾਉਣਾ ਹੈ, ਉਹਨਾਂ ਤੋਂ ਇਹਦੇ 'ਤੇ ਜਿਹੜਾ ਅਮਲ ਕਰਵਾਉਣਾ ਹੈ, ਅਤੇ ਜਿਹੜੇ ਰਾਜਨੀਤੀਵਾਨ ਨੇ ਜਾਂ ਹੋਰ ਆ ਇਹ ਆਪਣੇ ਤਰੀਕੇ ਨਾਲ ਠੱਗ ਲੈਂਦੇ ਨੇ ਜਾਂ ਇਸ ਤਰੀਕੇ ਦੀ ਜਿਹੜੀ ਗੱਲ ਚੱਲਦੀ ਹੈ। ਅਤੇ ਫਿਰ ਇਹ ਕੀ ਕਾਰਨ ਬਣਿਆ ਕਿ ਲੋਕ ਇਸ ਤਰੀਕੇ ਦੇ ਨਾਲ ਉਸ ਸਾਰੀ ਲਹਿਰ ਦੇ ਨਾਲ, ਮੂਵਮੈਂਟ ਦੇ ਨਾਲ ਜਿਹਦੇ ਵਿੱਚ ਤੁਸੀਂ ਰਹੇ ਹੋ, ਅਤੇ ਕਿਉਂ ਨਹੀਂ ਉਸ ਤਰੀਕੇ ਨਾਲ ਲੋਕ ਜੁੜੇ, ਖਾਸ ਕਰਕੇ ਸਿੱਖ ਪੰਥ ਕਿਉਂ ਨਹੀਂ ਜੁੜਿਆ?
ਦੇਖੋ, ਇਹ ਇਹ ਇੱਕ ਅਗੰਮੀ ਗੱਲਾਂ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ ਕਿ ਕਹਿੰਦੇ ਨੇ ਕਿ ਜਦੋਂ ਕਲਗੀਧਰ ਪਾਤਸ਼ਾਹ ਨੇ, ਬੜੀਆਂ ਲਿਖਤਾਂ 'ਚ ਵੀ ਹੈਗਾ ਕਿ ਜਦੋਂ ਉਹ ਉਹਨਾਂ ਨੇ ਚੰਡੀ ਪ੍ਰਗਟ ਕਰਨ ਦੀ ਗੱਲ ਕੀਤੀ ਸੀ, ਕਿਸੇ ਪੰਡਤ ਨੇ, ਬ੍ਰਾਹਮਣ ਨੇ ਕੀਤੀ ਸੀ ਗੁਰੂ ਸਾਹਿਬ ਕੋਲ ਅਨੰਦਪੁਰ ਸਾਹਿਬ, ਅਤੇ ਜਦੋਂ ਉਹ ਮਤਲਬ ਸਾਡੀਆਂ ਸ਼ਹਾਦਤਾਂ ਲੈਣ 'ਤੇ ਆ ਗਏ ਕਿ ਸਾਹਿਬਜ਼ਾਦਾ ਅਜੀਤ ਸਿੰਘ ਦੀ ਸ਼ਹਾਦਤ ਦਿਓ ਅਤੇ ਤਾਂ ਚੰਡੀ ਪ੍ਰਗਟ ਹੋਏਗੀ, ਬਲੀ ਦੇਣੀ ਪੈਣੀ ਹੈ। ਇਹ ਗੱਲਾਂ ਬਹੁਤ ਇਹੋ ਜਿਹੀਆਂ ਜਾਣੀ ਲਿਖਤਾਂ ਮਿਲਦੀਆਂ। ਫਿਰ ਗੁਰੂ ਸਾਹਿਬ ਨੇ ਕੀ ਕੀਤਾ ਹੈ ਕਿ ਇਕੱਠੀ ਸਾਰੀ ਸਮੱਗਰੀ ਚੱਕ ਕੇ ਹਵਨ 'ਚ ਪਾ ਦਿੱਤੀ, ਉਹ ਪੰਡਤ ਭੱਜ ਗਿਆ। ਚਲੋ ਵੱਡੀ ਲੰਬੀ ਚੌੜੀ ਕਥਾ ਆ, ਉਹਦੇ ਤੋਂ ਹੁਣ ਆਪਾਂ ਪੂਰੀ 'ਤੇ ਨਹੀਂ ਜਾਂਦੇ। ਉਹ ਚੱਕ ਕੇ ਗੁਰੂ ਸਾਹਿਬ ਨੇ ਸਾਰੀ ਸਮੱਗਰੀ ਕਹਿੰਦੇ ਵੀ ਉਸ ਹਵਨ ਕੁੰਡ 'ਚ ਪਾ ਦਿੱਤੀ ਹੈ, ਅਤੇ ਜਦੋਂ ਉਹਦੇ 'ਚੋਂ ਲਾਟ ਨਿਕਲੀ ਅਤੇ ਲਾਟ 'ਚੋਂ ਉਹਦੇ 'ਚ ਇੱਕ ਬਿਜਲੀ ਲਸ਼ਕਣ ਵਾਂਗੂ ਉਹਦੇ 'ਚੋਂ ਨਿਕਲਿਆ, ਅਤੇ ਉਹਦੇ 'ਚੋਂ ਕਹਿੰਦੇ ਕਿਰਪਾਨ ਹੈ ਜਿਹੜੀ ਕਿਰਪਾਨ ਵੀ ਉਹ ਪ੍ਰਗਟ ਹੋਈ ਅਤੇ ਉਹ ਗੁਰੂ ਸਾਹਿਬ ਦੇ ਹੱਥ 'ਚ। ਜਾਂ ਆਪਾਂ ਇਹ ਵੀ ਕਹਿ ਲਈਏ ਕਿ ਗੁਰੂ ਸਾਹਿਬ ਨੇ ਉਹਦੇ 'ਚੋਂ ਸਿੱਖਾਂ ਦੇ ਮਤਲਬ ਇਹ ਅਗੰਮੀ ਗੱਲਾਂ ਹੁੰਦੀਆਂ ਕਿ ਥੋੜ੍ਹੀ ਘਟਨਾ ਨਹੀਂ ਵਾਪਰਦੀਆਂ। ਜਿਹੜੀ ਉਹ ਬਿਜਲੀ ਲਸ਼ਕਦੀ ਹੈ, ਜਿਹਦੇ 'ਚ ਅੱਜ ਜਿਵੇਂ ਆਪਾਂ ਕਹਿ ਲਈਏ ਕਿ ਅੱਜ ਕ੍ਰਿਸ਼ਨ ਦੀ ਜਨਮ ਅਸ਼ਟਮੀ ਹੈ, ਅੱਜ ਕ੍ਰਿਸ਼ਨ ਦਾ ਜਨਮ ਦਿਨ ਹੈ, ਅਤੇ ਕ੍ਰਿਸ਼ਨ ਦੀ ਵੀ ਕਹਿੰਦੇ ਜਦੋਂ ਬਿਜਲੀ ਲਸ਼ਕਦੀ ਸੀ ਅਤੇ ਉੱਧਰ ਕਹਿੰਦੇ ਕ੍ਰਿਸ਼ਨ ਦਾ ਜਨਮ ਹੋਇਆ ਵਾਸੁਦੇਵ ਦੇ ਘਰੇ, ਬੇ ਮਾਤਾ ਦੇਵਕੀ ਦੇ, ਅਤੇ ਉੱਧਰ ਕਹਿੰਦੇ ਸੀ ਕਿ ਜਿਹੜਾ ਨੰਦ ਲਾਲ ਗਵਾਲਾ ਸੀ ਉਹਦੇ ਘਰੇ ਬੇਟੀ ਪ੍ਰਗਟ ਹੋਈ ਸੀ ਅੱਜ ਦਾ ਦਿਨ ਹੀ। ਉਹ ਉੱਧਰ ਚਲੇ ਗਈ ਸੀ ਅਤੇ ਉੱਧਰ ਆ ਗਈ ਸੀ। ਉਹਨਾਂ ਦਾ ਦੋਨਾਂ 'ਚ ਆਪਸ ਜਿਹੜੀ ਇੱਕ ਸਾਖੀ ਆ ਉਹਨਾਂ ਦੀ, ਉਹ ਸਾਖੀ ਦੇ ਮੁਤਾਬਕ ਉਹ ਜਾਣੀ ਜਦੋਂ ਕਹਿੰਦੇ ਜਦੋਂ ਕੰਸ ਨੇ ਉਹਨੂੰ ਪਟਕਾ ਕੇ ਮਾਰਿਆ ਧਰਤੀ ਨਾਲ ਮਾਰਨ ਲਈ ਕਿ ਕਿ ਮੈਂ ਇਹਦੇ ਅੱਠ ਬੱਚੇ ਮਾਰ ਦੇਣੇ, ਕਿਉਂਕਿ ਉਹਨੂੰ ਕਿਸੇ ਨੇ ਮਹਾਂਪੁਰਸ਼ ਨੇ ਜਾਂ ਕਿਸੇ ਜੋਤਸ਼ੀ ਨੇ ਕਿਸੇ ਨੇ ਵੀ ਕਹਿ ਦਿੱਤਾ ਕਿ ਜੋ ਇਹ 'ਤੇ ਬੰਸ ਪੈਦਾ ਹੋਣਾ ਤੈਨੂੰ ਉਹਨੇ ਮਾਰਨਾ। ਉਹ ਇਸ ਕਰਕੇ ਜਦੋਂ ਉਹਨਾਂ ਨੂੰ ਪਟਕਾਇਆ ਅਤੇ ਕਹਿੰਦੇ ਉਹ ਜਦੋਂ ਮਰੀ ਹੈ, ਉਹ ਮਰਨ ਤੋਂ ਉਹਦੇ ਵਿੱਚੋਂ ਜਦੋਂ ਉਹਦੀ ਆਤਮਾ ਨਿਕਲੀ ਤਾਂ ਉਹ ਬਿਜਲੀ ਵਾਂਗੂ ਲਸ਼ਕ 'ਚ ਜਾ ਰਹੀ ਸੀ।
ਉਹ ਕਈ ਵਾਰ ਹੁਣ ਇੱਕ ਕਹਾਵਤ ਜੀ ਤਾਂ ਹੀ ਬਣੀ ਹੈ, ਕਹਿੰਦੇ ਮਾਮੇ ਭਾਣਜੇ 'ਤੇ ਪੈਂਦੀ ਹੈ ਜਾਂ ਕਿਵੇਂ ਵੀ ਹੈ, ਪਰ ਉਹ ਉਸ ਵੇਲੇ ਵੀ ਕਹਿੰਦੇ ਪ੍ਰਗਟ ਹੋਈ ਤੇ ਕਲਗੀਧਰ। ਹੁਣ ਇਹੀ ਗੱਲ ਸੀ ਕਿ ਜਿਹੜੀ ਸੰਤ ਜਰਨੈਲ ਸਿੰਘ ਦਾ ਵਰਤਾਰਾ, ਕਿਉਂਕਿ ਜਿਹੜੀ ਚੁਰਾਸੀ ਦੀ ਰਾਜਨੀਤੀ ਹੈ ਜਾਂ ਖਾੜਕੂ ਰਾਜਨੀਤੀ ਹੈ ਜਾਂ ਮੁੜ ਕੇ ਸਮਝ ਲਓ ਵੀ ਆਨੰਦਗੜ੍ਹ ਦੇ ਕਿਲ੍ਹੇ ਵਾਲੀ ਜਿਹੜੀ ਰਾਜਨੀਤੀ ਆਈ ਹੈ ਸਤਾਰਾਂ ਸੌ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਲੈ ਕੇ ਸਤਾਰਾਂ ਸੌ ਚਾਰ ਤੱਕ ਪੰਜ ਸਾਲ ਜੋ ਰਾਜਨੀਤੀ, ਉਹ ਪੰਜ ਸਾਲ ਹੀ ਰਹੀ ਹੈ ਗੁਰੂ ਸਾਹਿਬ ਵੇਲੇ ਵੀ।
ਹਾਂਜੀ ਹਾਂਜੀ।
ਅਤੇ ਆਪਾਂ ਵੀ ਜੇ ਦੇਖ ਲਈਏ ਤਾਂ ਸੰਤ ਜਰਨੈਲ ਸਿੰਘ ਦੀ ਰਾਜਨੀਤੀ ਵੀ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਚੁਰਾਸੀ ਤੱਕ ਸੱਤ ਸਾਲ ਦੀ ਉਹ ਹੈ। ਇਹ ਸਾਰੀ ਰਾਜਨੀਤੀ ਸੱਤ ਸਾਲ ਦੀ ਹੈ। ਸੱਤ ਸਾਲ ਦੀ ਰਾਜਨੀਤੀ ਤੋਂ ਬਾਅਦ ਫਿਰ ਜੇ ਆਪਾਂ ਬਾਅਦ ਦੀ ਜਿਹੜੀ ਰਾਜਨੀਤੀ ਦੀ ਦਰਬਾਰ ਸਾਹਿਬ ਦੇ ਹਮਲੇ 'ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਛੇ ਜੂਨ ਤੋਂ ਬਾਅਦ ਜਿਹੜੀ ਰਾਜਨੀਤੀ ਹੈ ਉਹ ਸਿੱਖਾਂ ਦੀ ਰਾਜਨੀਤੀ ਹੈ। ਜਿਹੋ ਜਿਹੀ ਰਾਜਨੀਤੀ ਸਤਾਰਾਂ ਸੌ ਅੱਠ ਕਲਗੀਧਰ ਦੇ ਸੱਚਖੰਡ ਜਾਣ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਬਾ ਸਰਦਾਰ ਬਘੇਲ ਸਿੰਘ ਹੋਣੀ ਜਾਂ ਦੂਜੇ ਸਿੰਘਾਂ ਨੇ ਕੀਤੀ, ਉਹ ਰਾਜਨੀਤੀ ਉੱਦਾਂ ਦੀ ਹੈ। ਉਹਦੇ ਵਿੱਚ ਇਹੀ ਨਿਕਲ ਕੇ ਆਉਂਦਾ ਆ ਕਿ ਉਹ ਇੱਕ ਅਗੰਮੀ ਸ਼ਕਤੀ ਵਾਂਗੂ ਜਿਵੇਂ ਬਿਜਲੀ ਲਸ਼ਕਦੀ ਹੈ ਉਹਦੇ ਵਾਂਗੂ ਹੀ ਹੁੰਦੀ ਹੈ। ਇਹ ਇਸੇ ਕਰਕੇ ਥੋੜ੍ਹੀ ਉਮਰ ਸੀ ਸਾਡੀ ਸਾਰਿਆਂ ਦੀ, ਅਸੀਂ ਬਚਪਨ 'ਚ ਇਸ ਲਾਈਨ 'ਚ ਆਏ, ਸਾਨੂੰ ਕੋਈ ਪਤਾ ਨਹੀਂ, ਇਹ ਅਕਾਲ ਪੁਰਖ ਨੂੰ ਪਤਾ ਸਾਡੇ ਘਰ ਕਿਹਨਾਂ ਨੇ ਉਹਨਾਂ ਨੇ ਜਨਮ ਦਿੱਤੇ ਸਾਨੂੰ। ਇਹ ਕਿਉਂਕਿ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤਿਆਂ ਕੇ ਚੇਲੇ ਗੁਰੂ ਹੋਏ, ਇਹ ਮੁੜ ਮੁੜ ਕੇ ਅਕਾਲ ਪੁਰਖ ਨੇ ਸਾਰੇ ਸਿੱਖਾਂ ਨੂੰ ਭੇਜਣਾ ਆ। ਸਾਰੀ ਦੁਨੀਆ 'ਚ ਆਉਂਦੇ ਨੇ, ਕੋਈ ਕੁਛ ਬਣ ਕੇ ਆਉਂਦਾ, ਕੋਈ ਕਿਸੇ ਦਾ ਪੁੱਤ ਬਣ ਕੇ ਆਉਂਦਾ, ਕੋਈ ਧੀ, ਕੋਈ ਕਿਸੇ ਤੋਂ ਲਹਿਣਾ ਲੈਂਦਾ, ਕੋਈ ਕਿਸੇ ਦਾ ਲਹਿਣਾ ਦਿੰਦਾ। ਇਹ ਇਹ ਗੱਲਾਂ ਚੱਲਦੀਆਂ ਨੇ ਆਮ ਹੀ। ਇਹ ਇੱਕ ਸਾਡਾ ਸਮਾਜ ਹੈ ਅਤੇ ਅਕਾਲ ਪੁਰਖ ਨੇ ਗੱਲਾਂ ਕਰਨੀਆਂ। ਸਾਡੇ ਦੇਵੀ ਦੇਵਤਿਆਂ ਨੇ, ਵੱਡੇ ਵੱਡੇ ਪੈਗੰਬਰਾਂ ਨੇ ਵੀ, ਸਾਡੇ ਭਗਤਾਂ ਨੇ ਵੀ ਇਹੋ ਜਿਹੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਬਹੁਤ ਸ਼ਬਦ ਇਹੋ ਜਿਹੇ ਨੇ ਮਿਲਦੇ ਨੇ ਜਿਹੜੇ ਇਹ ਲੈਣੇ ਦੇਣ ਦੇ। ਪ੍ਰਹਲਾਦ ਵਾਲੀ ਗੱਲ ਬਹੁਤ ਵੱਡੀ ਹੈ, ਆਪਾਂ ਦੇਖਦੇ ਹਾਂ ਸਾਹਮਣੇ। ਭਗਤ ਕਬੀਰ ਦੀ ਗੱਲ ਬਹੁਤ ਵੱਡੀ ਹੈ, ਭਗਤ ਰਵਿਦਾਸ ਦੀ ਗੱਲ ਬਹੁਤ ਵੱਡੀ ਹੈ, ਭਗਤ ਨਾਮਦੇਵ ਜੀ ਦੀ, ਉਹਨਾਂ ਦੀਆਂ ਬਹੁਤ ਗੱਲਾਂ ਇਹੋ ਜਿਹੀਆਂ ਜਿਹੜੀਆਂ ਰਾਜਿਆਂ ਨਾਲ ਸਾਹਮਣੇ ਉਹਨਾਂ ਦੀ ਵਾਪਰੀਆਂ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਨੇ। ਇਸ ਕਰਕੇ ਇਹ ਰਾਜਨੀਤੀ ਨੂੰ ਆਪਾਂ, ਪਰ ਇੱਕ ਮੈਂ ਕਹਿੰਦਾ ਕਿ ਜਿਹੜੇ ਸੰਤ ਜਰਨੈਲ ਸਿੰਘ ਦੇ ਨਾਲ ਸਿੰਘ ਆਏ ਹੈ ਜਾਂ ਜਿਹੜੇ ਸ਼ਹੀਦ ਹੋਏ ਹੈ, ਉਹ ਸ਼ਹੀਦ ਉੱਦਾਂ ਦੇ ਹੀ ਸੀ ਜਿਵੇਂ ਗੁਰੂ ਸਾਹਿਬ ਦੇ ਨਾਲ ਰਹੇ ਸਿੰਘ, ਉਵੇਂ ਹੀ ਉਹ ਬਾਣੀ ਪੜ੍ਹਦੇ ਅਤੇ ਨਿਤਨੇਮ ਕਰਦੇ ਅਤੇ ਉਹਨਾਂ ਵਿੱਚ ਕੋਈ ਕਰਪਸ਼ਨ ਨਹੀਂ ਸੀ ਹੈਗੀ, ਕੋਈ ਕਰਪਟ ਨਹੀਂ ਸੀ ਹੈਗਾ ਕੋਈ ਕਿਸੇ ਕਿਸਮ ਦਾ ਵੀ ਉਹਨਾਂ 'ਚੋਂ। ਹਾਂ, ਸਰਕਾਰ ਨੇ ਦੋਸ਼ ਲਾਉਣ ਦੀ ਕੋਸ਼ਿਸ਼ ਬਹੁਤ ਕੀਤੀ ਹੈ, ਹੁਣ ਵੀ ਕਰ ਰਹੇ ਨੇ, ਆਉਣ ਵਾਲੇ ਸਮਿਆਂ 'ਚ ਵੀ ਚੱਲਦੀਆਂ ਰਹਿਣਗੀਆਂ ਗੱਲਾਂ, ਇਹ ਇਹ ਕਦੇ ਨਹੀਂ ਮੁੱਕਣੀਆਂ। ਪਰ ਅਸੀਂ ਜਿੱਥੋਂ ਤੱਕ ਜੀਵਨ ਭਾਈ ਮਨੀ ਸਿੰਘ ਦਾ ਦੇਖਣਾ, ਬਾਬਾ ਦੀਪ ਸਿੰਘ ਦਾ ਜੀਵਨ ਦੇਖਣਾ, ਭਾਈ ਤਾਰੂ ਸਿੰਘ ਦਾ ਜੀਵਨ ਦੇਖਣਾ, ਸਾਡੇ ਪ੍ਰੇਰਣਾ ਸਰੋਤ ਤਾਂ ਸੁੱਖਾ ਸਿੰਘ ਮਹਿਤਾਬ ਸਿੰਘ ਹੈ, ਸਾਡੇ ਪ੍ਰੇਰਣਾ ਸਰੋਤ ਬੋਤਾ ਸਿੰਘ ਗਰਜਾ ਸਿੰਘ ਹੈ, ਸਾਡੇ ਪ੍ਰੇਰਣਾ ਸਰੋਤ ਸਾਹਿਬਜ਼ਾਦਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਹੈ, ਸਾਡੇ ਪ੍ਰੇਰਣਾ ਸਰੋਤ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੇ। ਅਸੀਂ ਉਹਨਾਂ ਦੀ ਪ੍ਰੇਰਨਾ 'ਤੇ ਚੱਲਦੇ ਤੇ ਰਹੇ ਸਿੱਖ ਸਾਰੇ। ਠੀਕ ਹੈ, ਗਲਤੀਆਂ ਹਰ ਇਨਸਾਨ ਕਰਦਾ, ਪੂਰਾ ਤਾਂ ਕੋਈ ਵੀ ਨਹੀਂ ਹੁੰਦਾ, ਜੇ ਪੂਰਾ ਤਾਂ ਵਾਹਿਗੁਰੂ ਆਪੇ ਹੀ ਹੈ। ਇਨਸਾਨ ਦੇ ਜਦੋਂ ਸਰੀਰ 'ਚ ਆਉਂਦੇ ਹੈ ਕਿਸੇ ਤੋਂ ਬਾਅਦ ਘਾਟ, ਇਹ ਤਾਂ ਜਦੋਂ ਕ੍ਰਿਸ਼ਨ ਆਇਆ ਉਹਦੇ 'ਤੇ ਵੀ ਬ੍ਰਹਮ ਹੱਤਿਆ ਦੇ ਦੋਸ਼ ਲੱਗੇ ਆ, ਕਿ ਉਹਨਾਂ ਬ੍ਰਹਮ ਹੱਤਿਆ ਕੀਤੀ ਹੈ। ਇੱਥੋਂ ਤੱਕ ਵੀ ਹੈ ਕਿ ਸਾਡੇ ਨੇੜੇ ਆਪਣੇ ਸਾਰਿਆਂ ਨੇ ਮੇਰੇ ਖਿਆਲ ਬਹੁਤਿਆਂ ਨੇ ਦੇਖਿਆ ਵੀ ਹੋਵੇਗਾ, ਸੰਗਤ ਬਹੁਤ, ਕਪਾਲ ਮੋਚਨ ਸਾਡੇ ਨੇੜੇ ਹੈ। ਕਪਾਲ ਮੋਚਨ ਦੇ ਵਿੱਚ ਸ਼ਿਵ ਜੀ ਨੇ ਸ਼ਿਵ ਜੀ ਨੂੰ ਵੀ ਬ੍ਰਹਮ ਹੱਤਿਆ ਲੱਗ ਗਈ ਸੀ ਕਿ ਉਹਨੇ ਬ੍ਰਹਮਾ ਦਾ ਸਿਰ ਕੱਟ ਦਿੱਤਾ ਸੀ। ਉਹ ਕਪਾਲ ਮੋਚਨ ਸਾਡੇ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਗੁਰਦੁਆਰਾ ਵੀ ਹੈ, ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਵੀ ਹੈ, ਅਤੇ ਕਪਾਲ ਮੋਚਨ
ਤੀਰਥ ਸਥਾਨ।
ਤੀਰਥ ਸਥਾਨ ਬਹੁਤ ਵੱਡਾ, ਬਹੁਤ ਸੰਗਤ ਉੱਥੇ ਜਾਂਦੀ ਹੈ। ਅਸੀਂ ਦੇਖੋ ਜੋ ਧਾਰਮਿਕ ਸਥਾਨ ਹੈ ਅਸੀਂ ਉਹਨਾਂ ਦਾ ਰਿਗਾਰਡ ਕਰਦੇ ਹਾਂ। ਬੰਦੇ ਗਲਤ ਹੁੰਦੇ ਆ ਪਰ ਧਰਮ ਕਿਸੇ ਦਾ ਕੋਈ ਗਲਤ ਨਹੀਂ ਹੈਗਾ। ਧਾਰਮਿਕ ਤੌਰ 'ਤੇ ਅਸੀਂ ਕਦੇ ਕਿਸੇ ਨੂੰ ਨਿੰਦਦੇ ਨਹੀਂ।
ਮੇਰਾ ਖਿਆਲ ਤੁਹਾਡਾ ਕਹਿਣ ਦਾ ਮਤਲਬ ਕਿ ਇਹ ਸਾਰੀ ਲਹਿਰ ਦੇ ਦੌਰਾਨ ਸਾਰੇ ਲੋਕ ਦੁਨਿਆਵੀ ਹੁੰਦੇ ਹੋਏ ਵੀ ਰੂਹਾਨੀਅਤ ਦੇ ਨਾਲ, ਅਧਿਆਤਮਿਕਤਾ ਦੇ ਨਾਲ ਜੁੜੇ ਹੋਏ ਸੀ ਜਾਂ ਗੁਰੂ ਸਿਧਾਂਤ ਦੇ ਉੱਪਰ ਜਿਹੜਾ ਹੈ ਉਹਨਾਂ ਨੇ ਚੱਲਣ ਦੀ ਕੋਸ਼ਿਸ਼ ਕੀਤੀ। ਪਰ ਗੱਲ ਆਪਾਂ ਜਿਹੜੀ ਮੌਜੂਦਾ ਹਾਲਾਤ ਤੋਂ ਸ਼ੁਰੂ ਕੀਤੀ ਹੈ ਆਪਣਾ Kishanpura ਜੀ, ਕਿ ਹੁਣ ਜਿਹੜਾ ਹੈ ਪੰਥ ਦਾ ਜਿਹੜਾ ਸੰਕਟ ਹੈ, ਇਹ ਹੁਣ ਗੰਭੀਰ ਸੰਕਟ ਹੈ ਪ ਪੰਥ ਦਾ, ਇਹਨੂੰ ਚਾਹੇ ਕੋਈ ਮੰਨੇ ਚਾਹੇ ਨਾ ਮੰਨੇ, ਭਾਵੇਂ ਇਹਨੂੰ ਰਾਜਨੀਤੀ ਨਾਲ ਜੋੜ ਕੇ ਵੇਖ ਲਓ, ਭਾਵੇਂ ਸਿੱਖ ਸੰਸਥਾਵਾਂ ਨਾਲ ਜੋੜ ਕੇ ਵੇਖ ਲਓ ਅਤੇ ਜਾਂ ਸਿਆਸੀ ਪਾਰਟੀਆਂ ਦੇ ਨਾਲ ਜੋੜ ਕੇ ਵੇਖ ਲਓ। ਅਤੇ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਹੁਣ ਇੱਕ ਆਮ ਸਿੱਖ ਹੈ ਉਹ ਸੋਚਦਾ ਇਸ ਸੰਕਟ ਬਾਰੇ, ਅਤੇ ਜਾਂ ਜੇ ਨਹੀਂ ਵੀ ਸੋਚਦਾ ਕੋਈ, ਜੇ ਜੇ ਇਹ ਵੀ ਆਪਾਂ ਗੱਲ ਮੰਨ ਲਈਏ, ਆਪਾਂ ਇੱਕ ਪਾਸੇ ਗੱਲ ਕਿਉਂ ਮੰਨੀਏ, ਤਾਂ ਉਹਨਾਂ ਲਈ ਤੁਸੀਂ ਕੀ ਸਮਝਦੇ ਹੋ? ਆਖਰੀ ਆਪਣੇ ਕੋਲੇ ਹੁਣ ਆਪਣਾ ਸਮਾਂ ਵੀ ਹੋ ਗਿਆ, ਤੁਸੀਂ ਕੀ ਗੱਲ ਇਹ ਕਰਨੀ ਚਾਹੋਗੇ ਕਿ ਜਿਹੜਾ ਇਸ ਸੰਕਟ ਨੂੰ, ਪੰਥਕ ਸੰਕਟ ਨੂੰ ਕਿੱਦਾਂ ਜਿਹੜਾ ਹੈਗਾ ਜਿਹੜਾ ਸਾਡੇ ਦਰਪੇਸ਼ ਹੈ ਉਹਦੇ 'ਚ ਜਿਹੜਾ ਹੈਗਾ ਇੱਕ ਆਮ ਸਿੱਖ ਦਾ ਰੋਲ ਕੀ ਹੋਵੇ?
ਦੇਖੋ, ਸਭ ਤੋਂ ਵੱਡੀ ਤੇ ਗੱਲ ਤਾਂ ਹਰਪਾਲ ਜੀ ਇਹ ਹੈ ਕਿ ਪਿਛਲੇ ਤਕਰੀਬਨ ਪੰਜਾਹ ਸਾਲਾਂ ਤੋਂ, ਜਦੋਂ ਤੋਂ ਅਕਾਲੀ ਦਲ ਤਕਰੀਬਨ ਐਮਰਜੈਂਸੀ ਤੋਂ ਉੱਨੀ ਸੌ ਪਝੱਤਰ ਤੋਂ ਤੇ ਦੋ ਹਜ਼ਾਰ ਚੌਵੀ ਆ ਗਿਆ, ਉਣੰਜਾ ਪੰਜਾਹ ਸਾਲ ਹੋ ਚੱਲੇ ਹੈ, ਉਦੋਂ ਤੋਂ ਇਹਨਾਂ ਨੇ ਇਹ ਜਿਹੜੀ ਲੀਡਰਸ਼ਿਪ ਅੱਜ ਦੀ ਹੈਗੀ ਹੈ ਜਾਂ ਜਿਹੜੀ ਇਹਨਾਂ ਵਿੱਚੋਂ ਲੰਘ ਵੀ ਗਈ ਹੈ, ਕਈ ਮਰ ਲਏ ਹੈ ਇਹਨਾਂ ਚੋਂ, ਉਹਨਾਂ ਸਾਰਿਆਂ ਨੇ ਹੀ ਆਪ ਦਾ ਟਾਰਗੇਟ ਸੱਚਖੰਡ ਹਰਿਮੰਦਰ ਸਾਹਿਬ ਨਹੀਂ ਨਾਲ ਰੱਖਿਆ, ਇਕੱਲਾ ਅਕਾਲ ਤਖਤ ਨੂੰ ਮਤਲਬ ਜਿਵੇਂ ਕਹਿ ਲਈਏ ਵੀ ਉਹਦੀ ਉਹਦੀ ਸਰਪ੍ਰਸਤੀ ਵਰਤਦੇ ਰਹੇ ਵਰਤਦੇ ਰਹੇ ਸਰਪ੍ਰਸਤੀ ਨਹੀਂ ਉਹਦੀ ਮੰਨੀ। ਸਰਪ੍ਰਸਤੀ ਤਾਂ ਤਾਂ ਮੰਨਦੇ ਇਹ ਜੇ, ਕਿਉਂਕਿ ਉਹ ਹੈਗੀ ਪ੍ਰਭੂ ਸੱਤਾ ਦਾ ਚਿੰਨ੍ਹ। ਛੇਵੇਂ ਪਾਤਸ਼ਾਹ ਨੇ ਜਦੋਂ ਸਾਡਾ ਭਗਤੀ ਲਹਿਰ ਦਾ ਜਿਹੜਾ ਸਭ ਤੋਂ ਵੱਡਾ ਸੋਮਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਹੈ। ਉਹ ਪੰਜਵੇਂ ਪਾਤਸ਼ਾਹ ਤੱਕ, ਮੈਂ ਤੁਹਾਨੂੰ ਪਹਿਲਾਂ ਹੀ ਕਹੀ ਹੈ, ਪੰਜਵੇਂ ਪਾਤਸ਼ਾਹ ਤੱਕ ਉੱਥੇ ਤੱਕ ਸੀਮਤ ਹੈ। ਛੇਵੇਂ ਪਾਤਸ਼ਾਹ ਤੋਂ ਉਹਨਾਂ ਨੇ ਅਕਾਲ ਤਖਤ ਦੀ ਸਿਰਜਣਾ ਕਰ ਦਿੱਤੀ ਅਤੇ ਉੱਥੋਂ ਸਾਡੇ 'ਚ ਰਾਜਨੀਤੀ ਜ਼ਿਆਦਾ ਆ ਗਈ। ਅਤੇ ਅੱਜ ਦੀ ਤਰੀਕ 'ਚ ਜਿੰਨੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ ਜਾਂ ਅਕਾਲੀ ਨੇ, ਇਹ ਨਿਤਨੇਮੀ ਹੈ ਨਹੀਂ, ਬਾਣੀ ਪੜ੍ਹਦੇ ਨਹੀਂ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਾ ਵੀ ਗਿਆਨ ਨਹੀਂ। ਮੇਰਾ ਖਿਆਲ ਹੈ ਕਿਸੇ ਮੈਂਬਰ ਨੂੰ ਜਾਂ ਤੁਸੀਂ ਕਿਸੇ ਅਕਾਲੀਆਂ ਦੇ ਲੀਡਰ ਨੂੰ ਪੰਜ ਬਾਣੀਆਂ ਦਾ ਨਹੀਂ ਪਤਾ ਕਿ ਕਿਹੜੀਆਂ ਕਿਹੜੀਆਂ ਸਵੇਰੇ ਵੇਲੇ ਪੜ੍ਹਨੀਆਂ। ਜੇ ਸ਼ਾਮ ਨੂੰ ਜੇ ਕਿਸੇ ਨੇ ਰਹਿਰਾਸ ਪੜ੍ਹਨੀ ਹੋਵੇ ਤਾਂ ਮੇਰਾ ਖਿਆਲ ਹੈ ਉਹਨਾਂ ਨੂੰ ਰਹਿਰਾਸ ਦੇ ਸ਼ਬਦਾਂ ਦਾ ਨਹੀਂ ਪਤਾ ਹੈ ਕਿ ਕਿਹੜੀਆਂ ਕਿਹੜੀਆਂ ਬਾਣੀਆਂ 'ਚੋਂ ਗੁਰੂ ਗ੍ਰੰਥ ਸਾਹਿਬ 'ਚ ਕਿਹੜੇ ਕਿਹੜੇ ਰਾਗਾਂ 'ਚੋਂ ਕਿਹੜੇ ਕਿਹੜੇ ਸ਼ਬਦ ਲਏ ਹੋਏ ਹੈ ਗੁਰੂ ਸਾਹਿਬ ਨੇ, ਕਿਉਂਕਿ ਉਹਨਾਂ ਨੇ ਕਦੇ ਪੜ੍ਹੇ ਹੀ ਨਹੀਂ, ਉਹਨਾਂ ਨੂੰ ਪਤਾ ਹੀ ਹੈ ਨਹੀਂ ਕਿ ਕੋਈ ਸ਼ਾਮ ਨੂੰ ਕਿਸੇ ਨੇ ਰਹਿਰਾਸ ਨਹੀਂ ਕੀਤੀ। ਪਰ ਮੈਂ ਕੁਛ ਕੁ ਲੀਡਰ ਦੇਖੇ ਹੈ ਜਿਨ੍ਹਾਂ ਦੇ ਨਾਲ ਮੈਨੂੰ ਜੇਲ੍ਹ 'ਚ ਰਹਿਣ ਦਾ ਮੌਕਾ ਮਿਲਿਆ। ਵੈਸੇ ਮੈਂ ਪਰਸਨਲ ਉਹਨਾਂ ਨੂੰ ਮਿਲਦਾ ਰਿਹਾ। ਉਹਨਾਂ 'ਚ ਮੈਂ ਪਰਿਵਾਰ ਵਿਛੋੜੇ ਵਾਲੇ ਸੰਤ ਅਜੀਤ ਸਿੰਘ ਦੀ ਵੀ ਬਹੁਤ ਸਿਫਤ ਕਰਦਾ ਇਸ ਗੱਲੋਂ, ਜਥੇਦਾਰ ਤੋਤਾ ਸਿੰਘ ਦੀ ਵੀ ਮੈਂ ਕਰਦਾ। ਬਾਕੀ ਦਾ ਨਹੀਂ ਮੈਨੂੰ ਜ਼ਿੰਦਗੀ ਦਾ ਪਤਾ ਉਹਨਾਂ ਦੀ ਚੰਗੀ ਸੀ ਕਿ ਮਾੜੀ ਸੀ। ਉਹ ਮੇਰੇ ਨਾਲ ਜੇਲ੍ਹ 'ਚ ਰਹੇ ਹੈ ਕਾਫੀ ਦੇਰ, ਬੜੈਲ ਤਕਰੀਬਨ ਪੰਜ ਛੇ ਮਹੀਨੇ। ਪਰ ਮੈਂ ਉਹਨਾਂ ਨੂੰ ਨਿਤਨੇਮ ਕਰਦੇ, ਬਾਣੀ ਪੜ੍ਹਦੇ, ਆਪਦੇ ਸਮੇਂ ਨਾਲ ਰੋਜ਼ ਦੇਖਦਾ ਸੀ ਉਹਨਾਂ ਨੂੰ। ਉਹ ਸਾਡੇ ਨਾਲ ਸੀ, ਸਾਡੇ ਕੋਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀ ਜੇਲ੍ਹ ਦੇ ਵਿੱਚ ਹੀ ਅੰਦਰ, ਅਤੇ ਉਹ ਸਾਡੇ ਕੋਲ ਰੋਜ਼ ਆਉਂਦੇ ਹੁੰਦੇ ਸੀ। ਗੁਰੂ ਸਾਹਿਬ ਅੱਗੇ ਪ੍ਰਕਾ ਉਹਨਾਂ ਨੇ ਨਤਮਸਤਕ ਹੋਣਾ, ਅਰਦਾਸ ਕਰਨੀ, ਸਵੇਰੇ ਆ ਕੇ ਕਰਨੀ, ਉਹ ਉੱਥੇ ਬੈਠ ਕੇ ਨਿਤਨੇਮ ਵੀ ਕਰਦੇ ਰਹੇ। ਸ਼ਾਮ ਨੂੰ ਉਹਨਾਂ ਨੇ ਮੈਨੂੰ ਕਈ ਵਾਰ ਕਹਿਣਾ ਵੀ ਵੀ Kishanpura ਸੁਰਿੰਦਰ ਸਿੰਘ ਜਾਂ ਤਾਂ ਰਹਿਰਾਸ ਸੁਣਾ ਦੇ ਜਾਂ ਸੁਣ ਲੈ। ਮੈਂ ਕਿਹਾ ਜੀ ਮੈਂ ਤੁਹਾਡੀ ਸੁਣਨੀ ਘੱਟ ਹੈ ਅਤੇ ਮੈਂ ਸੁਣਾ ਦਿੰਦਾ ਤੁਹਾਨੂੰ। ਮੈਂ ਇਸ ਕਰਕੇ ਕਹਿੰਦਾ ਹੁੰਦਾ ਸੀ, ਮੈਂ ਥੋੜ੍ਹੀ ਜਿਹੀ ਵੱਡੀ ਰਹਿਰਾਸ ਪੜ੍ਹਦਾ ਸੀ ਕਿਉਂਕਿ ਮੈਨੂੰ ਬਾਣੀਆਂ ਜ਼ਿਆਦਾ ਕੰਠ ਸੀ ਵੱਡੀ ਕਰਕੇ। ਮੈਂ ਤਾਂ ਬੁੱਢੇ ਦਲ ਦੀ ਵੱਡੀ ਵੀ ਰਹਿ ਰਹਿਤ ਮਰਿਆਦਾ ਜਿਹੜੀ ਸੱਚਖੰਡ ਹਜ਼ੂਰ ਸਾਹਿਬ 'ਚ ਪੜ੍ਹੀ ਜਾਂਦੀ, ਉਹ ਵੀ ਟਕਸਾਲ ਦੀ ਵੀ ਅਤੇ ਸ਼੍ਰੋਮਣੀ ਕਮੇਟੀ ਦੀ ਸਾਰੀਆਂ ਪੜ੍ਹ ਲੈਂਦਾ। ਇਸ ਕਰਕੇ ਮੈਨੂੰ ਉਹਨਾਂ ਨਾਲ ਕੋਈ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਮੈਂ ਬਾਣੀ ਹੈ, ਮੇਰਾ ਬਾਣੀ ਪੜ੍ਹਨ ਨੂੰ ਜੀਅ ਕਰਦਾ ਮੈਂ ਵੱਡੀ ਪੜ੍ਹ ਲੈਂਦਾ, ਜਿੱਦਾਂ ਜੀਅ ਕਰਦਾ ਛੋਟੀ ਵੀ ਪੜ੍ਹ ਲੈਂਦਾ, ਇਹਦੇ ਨਾਲ ਕੋਈ ਉਹ ਨਹੀਂ। ਪਰ ਹੁਣ ਦੇ ਜਿਹੜੇ ਮੈਂਬਰ ਹੈ ਇਹ ਸਿਰਫ ਰਾਜਨੀਤੀ ਦੇ ਮਸਲੇ 'ਚ ਉਲਝ ਕੇ ਰਹਿ ਗਏ, ਕਿਉਂਕਿ ਜਿੰਨੀਆਂ ਪਿਛਲੀਆਂ ਤਿੰਨ ਚਾਰ ਸਰਕਾਰਾਂ ਆਈਆਂ, ਤਿੰਨ ਚਾਰ ਸਰਕਾਰਾਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਕਿਸੇ ਨੇ ਰੇਤੇ ਦਾ ਟੈਂਡਰ ਲੈ ਲਿਆ, ਕਿਸੇ ਨੇ ਮਿੱਟੀ ਦਾ ਟੈਂਡਰ ਲੈ ਲਿਆ, ਅਤੇ ਕਿਸੇ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਕਿਸੇ ਨੇ ਸੜਕਾਂ ਦਾ ਟੈਂਡਰ ਬਣਾਉਣ ਦਾ ਲੈ ਲਿਆ ਕਿਉਂਕਿ ਉਹਨਾਂ ਦੀ ਸਰਕਾਰ ਸੀ, ਅਤੇ ਕਿਸੇ ਨੇ ਇੱਥੇ ਤੱਕ ਇੱਕ ਗੁਰਦੁਆਰੇ ਦੇ ਲੰਗਰਾਂ ਦਾ ਟੈਂਡਰ ਤੱਕ ਵੀ ਪਹੁੰਚ ਗਏ ਸੀ ਉਹ। ਅਤੇ ਫਿਰ ਇਹਨਾਂ ਦਾ ਰਾਜਨੀਤੀ ਰਾਜਨੀਤੀਕਰਨ ਕਰਤਾ ਇਹਨਾਂ ਨੇ। ਪੀਰੀ ਦੀ ਤਾਂ ਗੱਲ ਹੀ ਨਹੀਂ ਕਿਸੇ ਨੇ ਕੀਤੀ, ਤਾਂ ਮੀਰੀ 'ਤੇ ਹੀ ਅੱਗੇ ਗੱਲੀ ਤੇ। ਅਤੇ ਅੱਜ ਜਿਹੜੀ ਆ ਅੱਜ ਦੁਰਦਸ਼ਾ ਮਤਲਬ ਹੋ ਰਹੀ ਹੈ ਇਸ ਪਾਰਟੀ ਦੀ ਜਾਂ ਸਾਰੇ ਸਿਸਟਮ ਦੀ, ਵੀ ਇੱਕ punjab ਨੂੰ ਕੋਈ ਸਾਨੂੰ ਕੋਈ ਲੀਡਰ ਨਹੀਂ ਮਿਲ ਰਿਹਾ। ਜਿਹੜੇ ਬਾਹਰਲੇ ਲੀਡਰ ਨੇ ਜਾਂ ਸਾਰੇ ਸਿੱਖ ਨੇ, ਉਹ ਸਾਰੇ ਹੀ ਅੱਜ ਅੱਜ ਦੀ ਤਰੀਕ 'ਚ ਦੋ ਚੀਜ਼ਾਂ 'ਤੇ ਸਭ ਤੋਂ ਵੱਡੇ ਦੇਖਦੇ ਆ, ਅਕਾਲ ਤਖਤ ਦੇ ਜਥੇਦਾਰ 'ਤੇ ਅੱਗੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅੱਗੇ। ਅੱਜ ਦੀ ਤਰੀਕ 'ਚ ਚਲੋ ਮੈਂ ਇਹ ਕਹਿੰਦਾ ਕਿ ਉਹ ਬਹੁਤ ਇਮਾਨਦਾਰ ਬ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਇਮਾਨਦਾਰ ਵੀ ਹੈ, ਸਾਫ਼ ਨੀਤੀਵਾਨ ਵੀ ਹੈ ਅਤੇ ਸਾਫ਼ ਬਾਣੀ ਪੜ੍ਹਨ ਵਾਲਾ ਵੀ, ਬੜਾ ਸਤਿਕਾਰ ਕਰਦਾ, ਉਹ ਬਾਣੀ ਬਹੁਤ ਪੜ੍ਹਦਾ, ਨਿਤਨੇਮੀ ਹੈ, ਸਹਿਜ ਪਾਠ ਵੀ ਕਰਦਾ, ਸਾਰਾ ਕੁਛ ਕਰਦਾ। ਮੈਂ ਉਹਨੂੰ ਬੜੇ ਨੇੜੇ ਤੋਂ ਬੜੇ ਚਾਲੀ ਪੰਤਾਲੀ ਸਾਲਾਂ ਤੋਂ ਜਾਣਦਾ ਹਾਂ, ਇਸ ਕਰਕੇ ਮੈਨੂੰ ਉਹਦਾ ਪ ਬਹੁਤ ਪਤਾ ਆ ਕਿ ਉਹ ਅੱਜ ਦੀ ਤਰੀਕ 'ਚ ਪ੍ਰਧਾਨ ਵਧੀਆ। ਅਤੇ ਬਾਕੀ ਮੈਂਬਰ ਬਹੁਤ, ਮੈਂਬਰਾਂ ਦੀਆਂ ਤਾਂ ਇੰਨੀਆਂ ਗਲਤੀਆਂ ਤੋਂ ਆਪਾਂ ਆਪਾਂ ਕਹਿ ਹੀ ਨਹੀਂ ਸਕਦੇ ਕਿ ਬਹੁਤ ਜ਼ਿਆਦਾ ਟੈਂਡਰਾਂ ਤੱਕ ਜਦੋਂ ਆ ਗਈਆਂ ਇਹ ਗੱਲਾਂ, ਉੱਥੇ ਸਾਡੇ ਨਿਘਾਰ ਆ ਗਿਆ। ਉਹੀ ਨਿਘਾਰ ਅਕਾਲੀ ਦਲ ਦੇ ਕੈਂਡੀਡੇਟਾਂ 'ਚ ਆਇਆ, ਜਿਹੜੇ ਨਵੇਂ ਕੈਂਡੀਡੇਟ ਆ ਰਹੇ ਆ। ਹੁਣ ਅੱਜ ਦੀ ਜਿਹੜੀ ਗੱਲ ਚੱਲ ਰਹੀ ਆ, ਹੁਣ ਤੁਸੀਂ ਦੇਖ ਰਹੇ ਹੈ ਕਿ ਕੱਲ੍ਹ ਪਰਸੋਂ ਡਿੰਪੀ ਭੱਜ ਗਿਆ ਅਤੇ ਡਿੰਪੀ ਨੂੰ ਉਹ ਮਨਾ ਰਹੇ ਕਿ ਤੂੰ ਸਾਡਾ ਕੈਂਡੀਡੇਟ ਹੈ।
ਤੇ ਉਹ ਕੈਂਡੀਡੇਟ ਕਿੱਥੋਂ ਬਣੇ? ਉਹਦੇ 'ਚ ਅਕਾਲੀਆਂ ਵਾਲਾ ਤਾਂ, ਅਕਾਲੀ ਮੀਨਸ ਕੀ ਹੈ? ਅਕਾਲ ਪੁਰਖ ਨੂੰ ਮੰਨਣ ਵਾਲਾ। ਤੇ ਅਕਾਲ ਪੁਰਖ ਨੂੰ ਮੰਨਦਾ ਨਹੀਂ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ। ਜਦੋਂ ਸੌਦੇ ਸਾਧ ਦੇ ਮੱਥਾ ਟੇਕਣ ਜਾਏਗਾ, ਭਨਿਆਰ ਵਾਲੇ ਤੇ ਜਾਏਗਾ, ਆਸ਼ੂਤੋਸ਼ ਕੋਲ ਜਾਏਗਾ ਜਾਂ ਹੋਰ ਡੇਰਿਆਂ 'ਚ ਜਾਏਗਾ ਜਾਂ ਸੱਚਖੰਡ ਬੱਲਾਂ ਵਾਲਿਆਂ ਦੇ ਜਾਏਗਾ ਜਾਂ ਕਿਸੇ ਹੋਰ ਦੇ ਜਾਊਗਾ ਵੋਟਾਂ ਮੰਗਣ ਲਈ। ਯਾਰ ਤੁਸੀਂ ਸਿੱਖਾਂ ਦੀਆਂ ਵੋਟਾਂ ਆਪਣੇ ਨਾਲੋਂ ਤੋੜ ਲਈਆਂ, ਤੁਸੀਂ ਡੇਰਿਆਂ 'ਤੇ ਜਿੱਤੋਗੇ? ਤੇ ਸਿੱਖ ਤੁਹਾਡੇ ਨਾਲ ਨਹੀਂ ਹੈਗੇ, ਸਿੱਖ ਆਪਦੇ ਘਰਾਂ 'ਚ ਬਹਿ ਗਏ। ਅੱਜ ਦੀ ਤਰੀਕ ਸਾਡੇ 'ਤੇ ਉਹ ਮਾਰ ਪੈ ਰਹੀ ਹੈ ਜੋ ਸਾਡੇ 'ਤੇ ਕਿਸੇ ਵੇਲੇ ਕਲਗੀਧਰ ਪਾਤਸ਼ਾਹ ਦੇ ਸੱਚਖੰਡ ਜਾਣ ਤੋਂ ਬਾਅਦ, bandisingh ਬਹਾਦਰ ਦੀ ਸ਼ਹਾਦਤ ਤੋਂ ਬਾਅਦ ਸਿੱਖਾਂ 'ਤੇ ਇੱਕ ਵਾਰ ਬਹੁਤ ਤਕੜੀ ਮਾਰ ਪਈ ਹੈ। ਉਸ ਵੇਲੇ ਵੱਡੇ ਘੱਲੂਘਾਰੇ ਹੋਏ, ਛੋਟੇ ਘੱਲੂਘਾਰੇ ਹੋਏ, ਸਰਦਾਰ ਬਘੇਲ ਸਿੰਘ ਹੋਣੀ, ਨਵਾਬ ਕਪੂਰ ਸਿੰਘ ਹੋਣੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਇਹ ਸਰਦਾਰ ਸਾਡੇ ਅੱਗੇ ਆਏ, ਅੱਜ ਵੀ ਹੈਗੇ ਨੇ। ਪਰ ਅਜੇ ਭੰਬਲ ਭੂਸਾ ਇੰਨਾ ਪੈ ਗਿਆ ਕਿ ਅਜੇ ਜਿਹੜੇ ਜਰਨੈਲ ਬਚਦੇ ਵੀ ਨੇ, ਉਹਨਾਂ 'ਤੇ ਲੋਕ ਅਜੇ ਵੀ ਮਤਲਬ ਜਿਵੇਂ ਕਹਿੰਦੇ ਵਿਸ਼ਵਾਸ ਕਰਦੇ, ਪਰ ਉਹ ਅੱਗੇ ਆਉਣ ਨੂੰ ਤਿਆਰ ਨਹੀਂ ਹੈਗੇ ਕਿ ਅਸੀਂ ਅੱਗੇ ਹੋ ਕੇ ਪੰਥ ਦੀ ਬਾਗਡੋਰ ਸੰਭਾਲੀਏ ਅਤੇ ਗੱਲ ਕਰੀਏ। ਉਹ ਹੁਣ ਰੋਲ ਘਚੋਲਾ ਹੀ ਇੰਨਾ ਪੈ ਗਿਆ। ਦੂਜੀ ਗੱਲ ਹੈਗੀ ਕਿ ਪੈਸੇ ਦੀ ਸਿਆਸਤ ਹੋ ਗਈ, ਪੈਸਾ ਦੂਜਿਆਂ ਕੋਲ ਇੰਨਾ ਜ਼ਿਆਦਾ ਆ ਅਤੇ ਸ ਇਸ ਵੇਲੇ ਸਾਨੂੰ ਮਾਰ ਦੂਜੇ ਪਾਸੇ ਤੋਂ ਜ਼ਿਆਦਾ ਪੈ ਰਹੀ ਹੈ। ਇਸ ਕਰਕੇ ਜਿਹੜੇ ਪੀਰੀ ਦੇ ਸਿਧਾਂਤ ਵਾਲੇ ਹੀ ਹੈ, ਇਸ ਵੇਲੇ punjab 'ਚ ਕੋਈ ਪੀਰੀ ਦਾ ਘਾਟਾ ਨਹੀਂ ਹੈਗਾ। ਆਪਾਂ ਇਹ ਨਹੀਂ ਕਹਿ ਸਕਦੇ ਕਿ ਪੀਰੀ ਦਾ ਘਾਟਾ ਨਹੀਂ, ਮੀਰੀ ਵਾਲੇ ਬੰਦਿਆਂ ਨੂੰ ਮੀਰੀ ਆ ਨਹੀਂ ਰਹੀ, ਪੀਰੀ ਵਾਲੇ ਬੰਦਿਆਂ ਨੂੰ ਪੀਰੀ ਆਉਂਦੀ ਹੈ, ਲੇਕਿਨ ਉਹ ਪੀਰੀ ਆਉਣ ਦੇ ਬਾਵਜੂਦ ਵੀ ਚੁੱਪ ਕਰਕੇ ਬੈਠੇ, ਸ਼ਾਂਤ ਸੁਭਾਅ ਬੈਠ ਗਏ ਕਿ ਨੌਵੇਂ ਪਾਤਸ਼ਾਹ ਵਾਂਗੂ ਉਹਨਾਂ ਨੇ ਕਹਿ ਲਿਆ ਵੀ ਦੇਖੀ ਜਾਓ, ਸਿਰ ਕੱਟਿਆ ਜਾਊ, ਕੋਈ ਗੱਲ ਨਹੀਂ।
ਤੁਹਾਡਾ ਕਹਿਣ ਦਾ ਭਾਵ ਕਿ ਅੱਜ ਵੀ ਜੇ ਇਸ ਸੰਕਟ ਚੋਂ ਨਿਕਲਣਾ ਤਾਂ ਸ਼ਬਦ ਗੁਰੂ ਦੇ ਨਾਲ ਜੁੜ ਕੇ ਜਾਂ ਗੁਰੂ ਸਿਧਾਂਤ ਦੇ ਨਾਲ ਜੁੜ ਕੇ, ਜਿਹਨੂੰ ਤੁਸੀਂ ਪੀਰੀ ਦਾ ਨਾਂ ਦਿੱਤਾ, ਵੀ ਉਸ ਨੂੰ ਪਰਨਾ ਕੇ ਹੀ ਜਿਹੜਾ ਹੈ ਅਸੀਂ ਆਪਣੀ ਮੀਰੀ ਨੂੰ ਅੱਗੇ ਲਿਆ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਸੁਰਿੰਦਰ ਸਿੰਘ Kishanpura ਜੀ, ਤੁਸੀਂ ਸਮਾਂ ਦਿੱਤਾ। ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਗੱਲਬਾਤ ਦਾ ਸਿਲਸਿਲਾ ਜਿਹੜਾ ਖਤਮ ਹੁੰਦਾ ਅਤੇ ਇਸ ਤਰ੍ਹਾਂ ਤੁਹਾਡੇ ਨਾਲ ਸਮੇਂ-ਸਮੇਂ ਪੰਥਕ ਵਿਚਾਰਾਂ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।